ਕਿ ਜਿੰਨੇ ਵੀ ਤੁਹਾਡੇ ਸਮੱਸਿਆ ਦੇ ਹੱਲ ਸੀਗੇ ਉਹ ਮੈਂ ਸਾਰੇ ਬੀਬਾ ਜੀ ਨੂੰ ਕਹਿ ਕੇ ਕਰਵਾਏ ਐ ਤੇ ਅੱਗੇ ਵੀ ਆਪਾਂ ਕਰਾਉਂਦੇ ਰਵਾਂਗੇ।
ਕਿਹੜੇ ਮਸਲੇ ਹੱਲ ਹੋਏ? ਭੌਂਕੀ ਜਾਂਦਾ ਕੁੱਤੇ ਵਾਂਗੂ। ਉਹ ਯਾਰ ਇੱਕ ਮਿੰਟ ਠਹਿਰ ਨਾ, ਤੂੰ ਕਿਹੜੇ ਮਸਲੇ, ਨਾ ਨਾ ਮਸਲੇ ਕਿਹੜੇ ਹੱਲ ਹੋਇਆ? ਇਹ ਵੱਡਾ ਚੌਧਰੀ ਹੈ, ਹਰੇਕ ਵਾਰੀ ਆ ਜਾਂਦਾ ਯਾਰ ਮੂਹਰੇ ਲੱਗ ਕੇ, ਆ ਥੋੜੋ ਗੱਲ ਹੈ ਕਿਤੇ।
ਇਹਨਾਂ ਨੂੰ ਐ ਪੁੱਛੋ, ਆ ਇੱਥੋਂ ਖੜਵੰਜਾ ਲੱਗ ਕੇ ਬਾਈਪਾਸ ਤੇ ਗਿਆ, ਉਹ ਖੜਵੰਜਾ ਦੀ ਇੱਟ ਕਿੱਧਰ ਗਈ?
ਪਾ ਪਾ ਕੇ ਵੋਟਾਂ ਅਸੀਂ ਕਾਂਵਲੇ ਹੋ ਗਏ, ਹਰੇਕ ਨੂੰ ਪਾ ਦਿੰਦੇ ਵੋਟਾਂ ਬਾਅਦ ਉਹ ਤਾਂ ਪੈਰੀਂ ਹੱਥ ਲਾਉਂਦੇ ਆ ਹਰੇਕ ਜੀਓ ਜੀ, ਉਹ ਤਾਂ ਵੱਡੇ ਛੋਟੇ ਸਾਰੇ ਬਾਪੂ ਕਹਿੰਦੇ ਨੇ ਹਰੇਕ ਨੂੰ। ਹੁਣ ਕੋਈ ਇਹ ਗੱਲ ਸਾਲਾ ਵੀ ਨਹੀਂ ਬਣਾਉਂਦਾ।
ਚਾਹੇ ਆਪ ਦਾ ਆ ਜੇ, ਚਾਹੇ ਅਕਾਲੀ ਦਲ ਆ ਜੇ, ਚਾਹੇ ਕਾਂਗਰਸੀ ਆ ਜੇ, ਕੋਈ ਆ ਜੇ, ਸਾਨੂੰ ਕਿਸੇ ਦਾ ਡਰ ਨਹੀਂਗਾ। ਅਸੀਂ ਸੋਚ ਰੱਖਿਆ ਐਤਕੀ ਵੀ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ।
ਕੀ ਉਹੀ ਗੱਲ ਵੀ ਅਸੀਂ ਤਾਂ ਉਹੀ ਗੱਲ ਝੁਕਦੇ ਫਿਰਦੇ ਆ ਕਿਹੜੇ ਕਿਹੜੇ ਦਿਨਾਂ, ਚਾਲੀ ਸਾਲ ਤਾਂ ਆਪ ਨੂੰ ਹੋ ਗਿਆ ਨੇ, ਉਦੋਂ ਦਾ ਆਹੀ ਗੰਜ ਰੰਡਰ ਰੋਣਾ ਇੱਥੇ।
ਬੇਸ਼ੱਕ ਇਲੈਕਸ਼ਨਾਂ ਦੇ ਦਿਨ ਚੱਲ ਰਹੇ ਆ, ਪਰ ਫੇਰ ਵੀ ਤੁਹਾਡੇ ਇੱਕ ਸੱਦੇ ਤੇ ਅਸੀਂ ਪੈਰ ਜੁੱਤੀ ਨਾ ਪਾਉਂਦੇ ਹੋਏ ਤੁਹਾਡੇ ਹਲਕੇ ਦੇ ਵਿੱਚ ਪਹੁੰਚੇ ਆ। ਤੁਹਾਡੀਆਂ ਜਿੰਨੀਆਂ ਵੀ ਸਮੱਸਿਆਵਾਂ ਸੀ, ਬੇਸ਼ੱਕ ਕੋਈ ਵੀ ਹੋਵੇ, ਆ ਸਾਡੇ ਆਗੂ ਸਹਿਬਾਨ ਖੜੇ ਨੇ, ਇਹਨਾਂ ਨੇ ਜੋ ਜੋ ਸਾਨੂੰ ਸਮੱਸਿਆਵਾਂ ਦੱਸੀਆਂ ਉਹ ਅਸੀਂ ਅੱਜ ਤੀਕਰ ਹੱਲ ਕਰਕੇ ਦਿੱਤੀਆਂ ਤੇ ਅੱਗੇ ਵੀ ਹੱਲ ਕਰਕੇ ਦਵਾਂਗੇ। ਸੋ ਹੁਣ ਆਗੂ ਸਾਹਿਬ ਦੋ ਸ਼ਬਦ ਤੁਹਾਡੇ ਮੱਦੇਨਜ਼ਰ ਕਰਨਗੇ ਜੀ।
ਬਹੁਤ ਹੀ ਸਤਿਕਾਰਯੋਗ ਮੇਰੇ ਹਾਣੀ ਸੱਜਣ ਤੇ ਮੇਰੀਆਂ ਮਾਤਾਵਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਤੁਸੀਂ ਸਾਰੇ ਹੀ ਮੇਰੇ ਛੋਟੇ ਜਿਹੇ ਕਹਿਣ ਤੇ ਅੱਜ ਇਕੱਤਰ ਹੋਏ ਹੋ। ਪਹਿਲਾਂ ਵੀ ਤੁਸੀਂ ਮੇਰੇ ਕਹਿਣ ਤੇ ਸਾਰੇ ਇਕੱਤਰ ਹੁੰਦੇ ਸੀ ਤੇ ਜਿਵੇਂ ਵੀ ਆਪਾਂ ਤੁਹਾਨੂੰ ਹੁਕਮ ਲਾ ਦਿੰਦੇ ਸੀ ਵੀ ਬੀਬਾ ਜੀ ਨੂੰ ਆਪਾਂ ਜਿਤਾਉਣਾ ਹੈ, ਤੇ ਤੁਸੀਂ ਬੜੇ ਬਹੁਮਤ ਦੇ ਨਾਲ ਉਹਨਾਂ ਨੂੰ ਜਿਤਾਇਆ ਹੈ। ਮੈਂ ਹੁਣ ਬੀਬਾ ਜੀ ਨੂੰ ਅੱਜ ਤੁਹਾਡੇ ਵਿੱਚ ਇਸ ਕਰਕੇ ਹੀ ਬੁਲਾਇਆ ਹੈ ਕਿ ਜਿੰਨੇ ਵੀ ਤੁਹਾਡੇ ਸਮੱਸਿਆ ਦੇ ਹੱਲ ਸੀਗੇ ਉਹ ਮੈਂ ਸਾਰੇ ਬੀਬਾ ਜੀ ਨੂੰ ਕਹਿ ਕੇ ਕਰਵਾਏ ਹੈ ਤੇ ਅੱਗੇ ਵੀ ਆਪਾਂ ਕਰਾਉਂਦੇ ਰਵਾਂਗੇ।
ਕਿਹੜੇ ਮਸਲੇ ਹੱਲ ਹੋਏ? ਭੌਂਕੀ ਜਾਂਦਾ ਕੁੱਤੇ ਵਾਂਗੂ। ਉਹ ਯਾਰ ਇੱਕ ਮਿੰਟ ਠਹਿਰ ਨਾ, ਤੂੰ ਕਿਹੜੇ ਮਸਲੇ, ਨਾ ਨਾ ਮਸਲੇ ਕਿਹੜੇ ਹੱਲ ਹੋਇਆ? ਇਹ ਵੱਡਾ ਚੌਧਰੀ ਹੈ, ਹਰੇਕ ਵਾਰੀ ਆ ਜਾਂਦਾ ਯਾਰ ਮੂਹਰੇ ਲੱਗ ਕੇ, ਆ ਥੋੜੋ ਗੱਲ ਹੈ ਕਿਤੇ। ਉਹ ਯਾਰ ਬੇਵਕੂਫ ਬਣਾਈ ਜਾਂਦੇ ਯਾਰ ਇਹ ਹਰੇਕ ਵਾਰੀ। ਯਾਰ ਬਹਿ ਜਾਊਂਗਾ ਮੈਂ, ਤੁਸੀਂ ਤਾਂ ਬੋਲਦੇ ਨਹੀਂ ਫਿਰ ਕੁਛ।
ਕਰਦੇ ਆ ਗੱਲ, ਬੀਬਾ ਜੀ ਆਏ ਹੁਣ ਕਰਦੇ ਸਾਰੇ ਮੀਟਿੰਗ ਕਰਦੇ ਆਪਾਂ ਸਾਰੇ ਬਹਿ ਕੇ ਇਕੱਠੇ।
ਬੀਬਾ ਜੀ ਮੈਂ ਦੱਸਦਾ, ਅਸੀਂ ਅੱਕੇ ਬੋਲਦੇ ਆ, ਠੀਕ ਹੈ? ਐਵੇਂ ਤਾਂ ਨਹੀਂ ਕੋਈ ਸਾਡਾ ਜੀ ਕਰਦਾ ਵੀ ਤੁਸੀਂ ਆ ਕੇ ਤੇ ਅਸੀਂ ਬੋਲਣ ਲੱਗ ਮੈਨੂੰ ਗੱਲ ਕਰਨ ਦੇ ਯਾਰ।
ਉਹ ਯਾਰ ਗੱਲ ਕਰੀ ਤਾਂ ਜਾਂਦੇ ਆ ਹੁਣ।
ਪਹਿਲਾਂ ਇਹਨਾਂ ਨੂੰ ਕਹੋ ਕੋਈ ਪੜ੍ਹਿਆ ਲਿਖਿਆ ਬੰਦਾ ਗੱਲ ਕਰੇ, ਪਰਨੇ ਵਾਲੀ
ਬੀਬਾ ਜੀ ਪੜ੍ਹੇ ਲਿਖਣ ਨੂੰ ਤੁਸੀਂ ਪਟਵਾਰੀ ਨਹੀਂ ਲਾਉਣਾ, ਮੈਂ ਅਨਪੜ੍ਹ ਪਹਿਲਾਂ ਤਾਂ ਫਿਰ ਯਾਰ ਪਹਿਲਾਂ ਤਾਂ ਇਹ ਦੱਸਦੇ ਵੀ ਮੈਂ ਅਨਪੜ੍ਹ।
ਉਹ ਬੀਬਾ ਬੀਬਾ ਉੱਥੇ ਥੋੜੀ ਜਾਣਗੇ ਹੁਣ। ਜਿੱਥੇ ਤੇ ਬਹਿ ਕੇ ਮੀਟਿੰਗ ਕਰ ਲੈਂਦੇ ਆਪਾਂ ਕਿਤੇ।
ਨਹੀਂ, ਉਹ ਦੇਖਣਾ ਪੈਣਾ ਸਾਡੀ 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 ਗਲੀ ਦਾ।
ਉਹ ਬੀਬਾ ਨੂੰ ਸਾਰਾ ਕੁਝ ਮਸਲਾ ਦੱਸਿਆ ਹੋਇਆ, ਹੁਣ ਉੱਥੇ ਘਰੇ ਬਹਿ ਕੇ ਗੱਲ ਕਰ ਲੈਂਦੇ, ਤੁਸੀਂ ਬਿਠਾ ਲਓ ਕਿਤੇ।
ਮੇਰੀ ਗੱਲ ਸੁਣ ਲੈ, ਅਸੀਂ ਇੱਕ ਵਾਰੀ ਮੌਕਾ ਵਿਖਾਵਾਂਗੇ ਗਲੀ ਦਾ, ਅਸੀਂ ਗਲੀ ਦਾ ਮੌਕਾ। ਬੀਬਾ ਜੀ ਤੁਰੋ।
ਕਿੱਥੇ ਕਹਿੰਦੇ ਇਹ, ਕਿੱਥੇ ਕਹਿੰਦੇ?
ਹਾਂ ਜਾਣਾ ਪਊ।
ਚਲੋ ਵਿਖਾ ਲੈਣੇ ਇਹ।
ਹਾਂ ਆਓ ਆਓ, ਜਾਣਾ ਪਊਗਾ। ਨਾਲੀਆਂ ਨਾਲੋਂ ਵੀ ਐਡਾ ਗੰਦੇ ਛੱਪੜਾ ਸਾਡੇ ਘਰਾਂ ਦੇ ਕੋਲ ਹੈ, ਦੇਖੋ ਸਾਡੀ ਗਲੀ ਦੇ ਵਿੱਚ, ਜਿਨ੍ਹਾਂ ਦਾ ਹੁਣ ਤੱਕ ਕੋਈ ਹੱਲ ਨਹੀਂ ਕਰ ਸਕਿਆ। ਹਰੇਕ ਵਾਰੀ ਪੰਜ ਸਾਲਾਂ ਬਾਅਦ ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ, ਲੈ ਕੇ ਵੋਟਾਂ ਮਾਰ ਕੇ ਢੂਈ ਸਾਡੀ ਤੇ ਮੁੜ ਕੇ ਪੰਜ ਸਾਲ ਬਾਅਦ ਨਹੀਂ ਪੁੱਛਦੇ। ਇਹਨਾਂ ਨੂੰ ਮੂਹਰੇ ਲਾ ਦਿੰਦੇ ਹੋ ਤੁਸੀਂ, ਇਹ ਮੁੜ ਕੇ ਪੋਚੇ ਮਾਰੀ ਜਾਂਦੇ ਆ ਕੇ।
ਇਸ ਸਾਲ ਕਰਵਾ ਕੇ ਦਵਾਂਗੇ।
ਇਸ ਸਾਲ ਹਰੇਕ ਵਾਰੀ ਇਹੀ ਆਖਿਆ ਜਾਂਦਾ ਸਾਨੂੰ।
ਅਸੀਂ ਇਹੀ ਆਖਿਆ ਜਾਂਦਾ ਨਾ।
ਇਸ ਵਾਰ ਕਰਵਾ
ਬਿਲਕੁਲ ਹੀ ਬਿਲਕੁਲ ਵੀ ਕਿਹਾ ਜਾਂਦਾ।
ਹਰੇਕ ਵਾਰੀ ਸਾਨੂੰ ਆਹੀ ਆਖਿਆ ਜਾਂਦਾ।
ਚਾਲੀ ਸਾਲ ਹੋ ਗਏ ਸਾਨੂੰ।
ਅਸੀਂ ਤਾਂ ਹਾਂ, ਅਸੀਂ ਤਾਂ ਅਸੀਂ ਤਾਂ ਇਹ ਸੋਚ ਲਿਆ ਕੋਈ ਨਹੀਂ ਮਾਸਕ ਨੂੰ ਇੱਥੇ ਅਸੀਂ ਇੱਥੇ ਰਹਿੰਦੇ ਆ, ਹੁਣ ਇੱਥੇ ਰਹਿੰਦੇ ਰੋਜ਼ ਅਸੀਂ ਇੱਥੇ ਰਹਿੰਦੇ ਨਾ। ਆਹ ਦੇਖ ਹੁਣ ਇਹਨਾਂ ਨੂੰ ਤਾਂ ਛੇਤੀ ਮਾਸਕ ਸੁੱਝ ਜਾਂਦੇ, ਇਹੋ ਜਿਹੀ ਸਾਡੀ ਸੇਵਾ ਕਰਕੇ ਰੰਗ ਲਾ ਦਿਓਗੇ। ਆ ਇਹਨਾਂ ਇਹਨਾਂ ਲੋਕਾਂ ਦਾ ਹਾਲ ਵੇਖੋ ਪਹਿਲਾਂ, ਠੀਕ ਹੈ? ਆ ਆਹ ਵੇਖੋ ਮਗਰਲੇ ਪਾਸੇ।
ਰੋਜ਼ ਹੀ ਜਾਂਦੇ ਆ ਇੱਥੇ ਜੀ।
ਅਸੀਂ ਰੋਜ਼ ਹੀ ਰਹਿੰਦੇ।
ਆਪਣਾ ਕਿੰਨਾ ਬੁਰਾ ਹਾਲ ਆ ਇੱਥੇ।
ਰਿਸ਼ਤੇਦਾਰ ਨਹੀਂ ਕੋਈ ਸੱਦ ਸਕਦੇ, ਇੰਨਾ ਮੀਂਹ ਆਉਂਦਾ ਸਾਡੇ ਤਾਂ ਅੰਦਰ ਪਾਣੀ ਵੜ ਜਾਂਦਾ, ਆ ਤਾਂ ਮੁਸ਼ਕ ਮਾਰਦਾ ਸਾਨੂੰ ਗੰਦਾ।
ਅਗਲੀਆਂ
ਅਸੀਂ ਬੰਦੇ ਨਹੀਂ ਗੇ, ਅਸੀਂ ਵੀ ਰੱਬ ਦੇ ਬਣਾਏ ਬੰਦੇ ਆ।
ਅ- ਅਗਲੀਆਂ ਵੋਟਾਂ ਦੇ ਵਿੱਚ ਇਹਨੂੰ ਸੁਖਨਾ ਝੀਲ ਦੇ ਵਿੱਚ ਕਨਵਰਟ ਕਰ ਦਿਓ।
ਅਗਲੀਆਂ ਵੋਟਾਂ 'ਚ ਮਤਲਬ ਐਤਕੀ ਕੋਈ ਆਸ ਨਾ ਰੱਖੀਏ ਤੁਹਾਡੇ ਕੋਲ ਅਸੀਂ।
ਉਦੋਂ ਤੱਕ ਦੇਖੋ ਟਾਈਮ ਲੱਗੂਗਾ, ਇਹਨਾਂ ਗੱਲਾਂ ਤੇ ਟਾਈਮ ਲੱਗੂਗਾ।
ਨਹੀਂ, ਇਹ ਤਾਂ ਹਰੇਕ ਵਾਰੀ ਆਖਿਆ ਜਾਂਦਾ।
ਉਮਰਾਂ ਟੱਪ ਗਈਆਂ ਵੀ ਬਾਹ ਡੀਕਦੇ ਆਉਂਦੇ ਵੀ ਅਗਲੀ ਸਰਕਾਰ ਕਰੂ, ਅਗਲੀ ਸਰਕਾਰ ਕਰੂ, ਕਿਸੇ ਸਰਕਾਰ ਨੇ ਨਹੀਂ ਕੀਤੀ।
ਆ ਤੁਸੀਂ ਆਹ ਵੇਖ ਲਓ, ਆ ਜਿੰਨੇ ਖੜੇ ਆ ਨਾ, ਆ ਜਿੰਨੇ ਖੜੇ ਇਹਨਾਂ ਵਰਗੇ ਹੁੰਦੇ।
ਚਾਲੀ ਸਾਲ ਹੋ ਗਏ ਸਾਨੂੰ ਦੇਖਦੇ।
ਜਦੋਂ ਅਸੀਂ ਆਉਣੇ ਆ ਸਾਨੂੰ ਇਹ ਸਵਾਲ ਕਰਦੇ ਹੋ, ਹੋਰ ਕਿਸੇ ਹੋਰ ਕਿਸੇ ਕੈਂਡੀਡੇਟ ਨੂੰ ਕਿਉਂ ਨਹੀਂ ਕਰਦੇ?
ਤੇਰੇ ਮੂਹਰੇ ਮੈਂ ਕਹਿੰਦਾ ਵੀ ਸਾਰਿਆਂ ਨੂੰ ਸਵਾਲ ਕਰਦੇ।
ਹੋਰ ਕਿਸੇ ਕੈਂਡੀਡੇਟ ਨੂੰ ਕਿਉਂ ਨਹੀਂ ਕਰਦੇ? ਜਦੋਂ ਬੀਬਾ ਜੀ ਆਉਂਦੇ ਉਦੋਂ ਸਵਾਲ ਕਰਦੇ ਹੋ ਤੁਸੀਂ।
ਉਹਨਾਂ ਨੂੰ ਵੀ ਕਰਾਂਗੇ ਜਦੋਂ ਕੋਈ ਆਊਗਾ ਸਾਥੋਂ।
ਪਹਿਲਾਂ ਕਿੰਨੇ ਕਿੰਨਾ ਵਿਕਾਸ ਹੋਇਆ ਪਹਿਲਾਂ?
ਕਿੰਨਾ ਵਿਕਾਸ ਹੋਇਆ?
ਆਹ ਜੇ ਰਹਿ ਗਿਆ ਇੱਕ ਇਹ ਵੀ ਹੋ ਜੂ, ਇਹ ਵੀ ਹੋ ਜੂਗਾ ਜੀ, ਹੋ ਜੂਗਾ, ਇਹ ਵੀ ਹੋ ਜੂਗਾ।
ਉਹ ਗਲੀ ਦਾ ਹਾਲ ਦੇਖੋ।
ਪਹਿਲੀ ਗੱਲ ਤਾਂ ਨਾ ਮੈਂ ਸੱਚ ਦੱਸਾਂ ਬੀਬਾ ਵੀ ਅਸੀਂ ਵੀ ਧੀਆਂ ਭੈਣਾਂ ਵਾਲੇ, ਮੈਨੂੰ ਤੁਹਾਡੀ ਆਹੀ ਨਹੀਂ ਗੱਲ ਚੰਗੀ ਲੱਗੀ। ਉੱਥੋਂ ਤੁਰਨ ਲੱਗਿਆ ਤੂੰ ਆਖਿਆ ਨਾ ਇਹ ਗੱਲ, ਆਖਿਆ ਕੋਈ ਪੜਿਆ ਲਿਖਿਆ ਬੰਦ ਕਰ ਲਓ, ਅ, ਬੰਦਾ ਗੱਲ ਕਰ ਲਓ ਹਨਾ, ਵੀ ਪੜਿਆ ਲਿਖਿਆ ਬੰਦਾ ਗੱਲ ਜੇ ਮ- ਮੰਨ ਕੇ ਚੱਲੇ ਮੰਨ ਕੇ ਚੱਲੋ ਵੀ ਜੇ ਕੋਈ ਨਹੀਂ ਪੜਿਆ, ਘੱਟ ਪੜਿਆ, ਜੇ ਉਹ ਮਸਲਾ ਰੱਖਦਾ ਤੇ ਉਹ ਤੁਸੀਂ ਸੁਣਨ ਨੂੰ ਤਿਆਰ ਹੀ ਨਹੀਂ। ਇਹਦਾ ਮਤਲਬ ਕਿ ਅਨਪੜ੍ਹ ਲੋਕਾਂ ਦੀਆਂ ਵੋਟਾਂ ਲੈ ਕੇ ਤੁਸੀਂ
ਨਹੀਂ ਜੀ, ਗੱਲ ਢੰਗ ਨਾਲ ਕੀਤੀ ਜਾਂਦੀ ਹੁੰਦੀ ਹੈ, ਗੱਲ ਢੰਗ ਨਾਲ ਕੀਤੀ ਜਾਂਦੀ ਹੁੰਦੀ ਹੈ ਜੀ।
ਬਿਨਾਂ ਢੰਗ ਤੋਂ ਕਰ ਰਹੇ ਆ।
ਬਿਨਾਂ ਢੰਗ ਤੋਂ ਕਰ ਰਹੇ ਹੋ ਤੁਸੀਂ।
ਯਾਰ ਤੂੰ ਇੱਥੇ ਰਹਿਣਾ ਨਾ, ਸਾਨੂੰ ਤੇਰੇ ਸਾਹਮਣੇ ਢੰਗ ਨਾਲ ਗੱਲ ਕਰਦੇ ਨੂੰ ਤੀਹ ਸਾਲ ਹੋ ਗਏ।
ਬਿਨਾਂ ਢੰਗ ਤੋਂ ਕਰ ਰਹੇ ਹੋ। ਨਹੀਂ, ਨਹੀਂ, ਮੇਰੀ ਇਹ ਇੱਕ ਹੁਣ ਆਹ ਪਹਿਲਾਂ ਨਹੀਂ ਆਏ ਤੁਹਾਡੇ ਕੋਲੇ, ਅੱਜ ਨਵੇਂ ਆਏ ਕੋਈ?
ਆਏ ਆ ਨਾ, ਹੁਣ ਹੁਣ ਆਏ ਆ।
ਨਵੇਂ ਆਏ ਕੋਈ?
ਤੁਸੀਂ ਆਪਦੀਆਂ ਸ਼ਿਕਾਇਤਾਂ ਲਿਖਤੀ ਰੂਪ ਚ ਲਿਖਾ ਦਿਓ।
ਸ਼ਿਕਾਇਤਾਂ ਤੈਨੂੰ ਕਿੰਨੇ ਵਾਰੀ ਲਿਖ ਕੇ ਦਿੱਤੀਆਂ?
ਕਹੀਂ ਲੈ ਲੈ ਕੇ ਬਹੁਤ ਵਾਰ।
ਤੈਨੂੰ ਇਹਨੂੰ ਕਿੰਨੇ ਵਾਰੀ ਲਿਖਾਈਆਂ ਆਪਾਂ?
ਹਾਂ, ਤੁਹਾਨੂੰ ਦੇ ਚੁੱਕੇ।
ਸਾਰੇ ਮਸਲੇ ਹੱਲ ਹੋਏ ਆ ਜੀ ਇਹਨਾਂ ਦੇ, ਮੇਰੀ ਸੁਣੋ ਗੱਲ।
ਓ ਯਾਰ ਤੂੰ ਮੈਂ
ਇੱਕ ਰਹਿ ਗਿਆ ਇਹਨਾਂ ਦਾ ਮਸਲਾ ਹੱਲ, ਦੇਖੋ ਸਾਰੇ ਹੋਏ ਆ ਇਹਨਾਂ ਦੇ ਹੱਲ।
ਸਾਡਾ ਮਸਲਾ ਕੋਈ ਹੱਲ ਨਹੀਂ ਹੋਇਆ ਜੀ।
ਆ ਇੱਕ ਰਹਿ ਗਿਆ, ਇਹ ਵੀ ਹੋ ਜੂਗਾ, ਕਰਾ ਦਿਆਂਗੇ ਵੀ ਕਰਾ ਦਿਆਂਗੇ।
ਇਹਨਾਂ ਨੂੰ ਚੁੱਪ ਕਰਾਓ ਪਹਿਲਾਂ। ਨਹੀਂ, ਰਿਟਰਨ ਕਿੰਨੇ ਵਾਰੀ ਦਿੱਤਾ ਤੈਨੂੰ ਲਿਖ ਕੇ ਯਾਰ?
ਮੈਨੂੰ ਗੱਲ ਕਰਨ ਦਿਓ। ਤੁਹਾਨੂੰ ਲਿਖਵਾਏ ਇਹਨਾਂ ਨੇ ਮਸਲੇ?
ਲਿਖਵਾਏ ਆ ਮਸਲੇ, ਰੱਖੇ ਆ ਅਕਬਾਲ ਇਹਨਾਂ ਨੇ ਵੀ ਰੱਖੇ।
ਫਿਰ ਇਹਨਾਂ ਦੇ ਹੱਲ ਕਿਉਂ ਨਹੀਂ ਹੋਏ ਹਜੇ ਤੱਕ?
ਬੀਬਾ ਜੀ, ਤੁਹਾਡੇ ਤੱਕ- ਕੋਲੇ ਸਾਡੀ ਕੋਈ ਗੱਲ ਪਹੁੰਚੀ ਨਹੀਂ ਹੁਣ ਤੱਕ।
ਮੇਰੇ ਕੋਲ ਤਾਂ ਦੇਖੋ ਕੋਈ ਤੁਹਾਡੀ ਮਸਲਾ ਆਇਆ ਨਹੀਂ ਤੁਹਾਡੇ ਪਿੰਡ ਦਾ, ਜਿੰਨੇ ਆਏ ਸੀ ਆਪਾਂ ਹੱਲ ਕਰਵਾਤੇ। ਇਹਨਾਂ ਤੁਸੀਂ ਲਿਖ- ਮੈਨੂੰ
ਅੱਛਾ।
ਮੈਂ ਸਾਰੇ ਨੋਟ ਕਰਵਾਏ ਆ ਜੀ ਇਹਨਾਂ ਨੂੰ।
ਕਿਹੜੇ ਨੋਟ?
ਪੁੱਛੋ ਨਾ ਉਹਨਾਂ ਨੂੰ, ਨੋਟ ਕਰਵਾਇਆ ਸਾਰੇ।
ਨਾ ਪਿਛਲੇ ਪੰਜ ਸਾਲ ਜਿਹੜੇ ਤੁਸੀਂ ਜਿੱਤ ਕੇ ਗਏ ਹੋ, ਤੁਹਾਨੂੰ ਘੱਟ ਮਾਨਦਾਨ ਦਿੱਤਾ ਸੀ ਅਸੀਂ?
ਜੀ। ਮਾਨਤਾਨ ਦੇਖੋ ਤੁਸੀਂ ਜਿਹੜਾ ਅੱਜ ਕਰ ਰਹੇ ਹੋ ਉਹ ਮਾਨਤਾਨ।
ਨਹੀਂ ਨਾ ਕਰੀਏ, ਵੋਟਾਂ ਪਾ ਕੇ ਵੋਟਾਂ ਪਾ ਕੇ ਘੁੱਗੂ ਬਣ ਕੇ ਘਰੇ ਬਣ ਕੇ ਬੈ- ਬੈਠ ਜਾ ਕਰੀਏ ਅਸੀਂ ਘੁੱਗੂ ਬਣ ਕੇ ਹਨਾ। ਤੁਹਾਨੂੰ ਸਵਾਲ ਨਾ ਕਰੀਏ ਅਸੀਂ, ਤੁਹਾਨੂੰ ਪੁੱਛੀਏ ਨਾ ਕਿ ਸਾਡੇ ਕੰਮ ਕੀਤੇ ਪਿਛਲੇ ਪੰਜ ਸਾਲ ਦੱਸੋ ਤੁਹਾਨੂੰ ਕਿੱਡਾ ਵੱਡਾ ਬਹੁਮਤ ਦਿੱਤਾ? ਨਹੀਂ ਦਿੱਤਾ? ਦਿੱਤਾ ਨਾ। ਤੇ ਫਿਰ ਆ ਆ ਜਿਹੜਾ ਖੜਾ ਨਾ, ਮੈਂ ਸਿੱਧੀ ਗੱਲ ਵੀ ਜਿਹੜੇ ਮੈਂ ਤਾਂ ਕਹਿੰਦਾ ਵੀ ਜਿਹੜੇ ਸਾਡੇ ਪਿੰਡ ਪੱਧਰਾਂ ਦੇ ਚੌਧਰੀ ਆ ਨਾ, ਜਿਹੜੇ ਲੀਡਰ ਤੁਹਾਡੇ ਮੂਹਰੇ ਲਾਏ ਵੇ ਹਨਾ, ਉਹਨਾਂ ਨੇ ਬੇੜਾ ਗਰਕ ਮੇਰਾ।
ਉਹਨਾਂ ਨੇ ਬੇੜਾ ਗਰਕ ਕੀਤਾ।
ਜਾਂ ਤਾਂ ਤੁਹਾਡੇ ਤੱਕ ਗੱਲ ਪਹੁੰਚਦੀ ਨਹੀਂ, ਜਾਂ ਫਿਰ ਤੁਸੀਂ ਜਾਂ
ਮੇਰੇ ਤੱਕ ਗੱਲ ਨਹੀਂ ਆਈ, ਮੇਰੇ ਤੱਕ ਗੱਲ ਹੀ ਨਹੀਂ ਆਈ।
ਜਾਂ ਫਿਰ ਆਪ ਨਹੀਂ ਕਰਦੇ ਜੀ, ਜਾਂ ਫਿਰ ਤੁਸੀਂ ਇਹ ਸੋਚ ਲੈਂਦੇ ਹੋ ਵੀ ਕੋਈ ਨਹੀਂ ਇਹਨਾਂ ਦੇ ਛਿੱਤਰ ਫਿਰ ਇਹਨਾਂ ਦੇ ਫੇਰ ਹੀ ਲਵਾਂਗੇ। ਆ ਆਹ ਬੰਦਾ ਨਾ ਅੱਜ ਦੇ ਚਾਰ ਸਾਲ ਪਹਿਲਾਂ ਤੁਹਾਡੇ ਨਾਲ ਜੁੜਿਆ, ਇਹ ਇਹਦੇ ਕੋਲੇ ਟੁੱਟਿਆ ਜਿਹਾ ਸਾਈਕਲ ਹੁੰਦਾ ਸੀਗਾ, ਅੱਜ ਇਹਦੇ ਕੋਲ ਦਸ ਲੱਖ ਦੀ ਗੱਡੀ ਹੈ। ਇੱਥੇ ਸਾਡੇ ਦਸ ਕਿੱਲੇ ਵਾਲੇ ਕੋਲ ਕਾਰ ਹੈ ਨਹੀਂ। ਆਹ ਫਿਰਦਾ ਇਹਦੇ
ਉਹ ਸਾਰੇ ਮਸਲੇ ਨੋਟ ਕਰਵਾਏ ਆ ਜੀ ਮੈਡਮ ਜੀ, ਸਾਰੇ ਵੀ ਦੇਖੋ ਪੀਏ ਸਾਹਿਬ ਸਾਰੇ ਕਰਾਏ।
ਹੱਲ ਕਿਉਂ ਨਹੀਂ ਹੋਏ ਯਾਰ?
ਹੱਲ ਤਾਂ ਦੇਖੋ, ਸਾਰੇ ਟੈਂਡਰ ਹੋਏ ਆ, ਸਾਰੇ ਟੈਂਡਰ ਹੋਏ ਆ, ਇੱਕ ਰਹਿ ਗਿਆ, ਹੌਲੀ ਹੌਲੀ ਹੁੰਦਾ ਠੀਕ।
ਯਾਰ ਕੱਲੇ ਮਸਲੇ
ਮਸਲਾ ਹੱਲ ਨਹੀਂ ਹੋਇਆ ਜੀ ਸਾਡਾ।
ਦੇਖੋ, ਜੇ ਟੈਂਡਰ ਪਾਸ ਹੋਊਗਾ ਫੇਰ ਹੀ ਮਸਲਾ ਹੱਲ ਹੋਊਗਾ। ਟੈਂਡਰ ਜੇ ਨਹੀਂ ਕਿੱਥੇ ਤਾਂ ਦੱਸੋ।
ਤੁਸੀਂ ਕਰਾਉਣਾ ਹੀ ਬਸ, ਅਸੀਂ ਤਾਂ ਕਰਾਉਣੀ ਨਹੀਂ, ਤੁਸੀਂ ਕਰਾਉਣੀ ਹੀ ਹੈ।
ਓਏ ਤੁਹਾਡਾ ਹੋਊਗਾ ਹੀ ਹੋਊਗਾ।
ਮੈਨੂੰ ਮੈਨੂੰ ਤੁਸੀਂ ਐਂ ਦੱਸ ਦਿਓ ਵੀ ਤੁਸੀਂ ਤੁਹਾਡਾ ਤਾਂ ਗੇੜਾ ਹੁੰਦਾ ਨਾ ਸਾਡੇ ਵੱਲ।
ਇਹ ਹੁਣ ਹੋ ਜਾਊਗਾ।
ਆਹ ਹੁਣ ਬਰਸਾਤੀ ਡੱਡੂਆਂ ਵਾਂਗੂ ਹੁਣ ਹੁਣ ਤਾਂ ਬੀਬਾ ਜੀ ਗੁੱਸਾ ਨਾ ਕਰਿਓ, ਬਰਸਾਤੀ ਡੱਡੂਆਂ ਵਾਂਗੂ ਵੋਟਾਂ 'ਚ ਦੋ ਮਹੀਨੇ ਰਹਿ ਗਏ, ਤੁਸੀਂ ਵੀ ਨਿਕਲ ਕੇ ਆ ਗਏ ਹੋ ਨਾ ਘਰਾਂ ਦੇ ਵਿੱਚੋਂ।
ਬਿਲਕੁਲ ਹੁੰਦਾ, ਬਿਲਕੁਲ।
ਪਿਛਲੇ ਸਾਢੇ ਚਾਰ ਸਾਲ ਸਾਡੀ ਬਾਤ ਪੁੱਛੀ ਤੁਸੀਂ ਆ ਕੇ? ਕਦੇ ਪਿੰਡਾਂ ਦੇ ਵਿੱਚ ਵੜੇ ਹੋ ਤੁਸੀਂ?
ਨਹੀਂ, ਮਿਲਦੇ ਰਹੇ ਆ ਤੁਹਾਨੂੰ।
ਤੁਸੀਂ ਮਿਲਦੇ ਰਹੇ ਹੋ ਨਾ ਤੁਹਾਨੂੰ ਤੁਹਾਨੂੰ ਜਿੰਨੇ ਵਾਰੀ ਪੁੱਛਦੇ ਸੀ ਵੀ ਸਾਡੀ ਗੱਲ ਕਰਾਓ ਬੀਬਾ ਜੀ ਹੋਰਾਂ ਨਾਲ, ਸਾਨੂੰ ਬੀਬਾ ਜੀ ਕੋਲ ਲੈ ਕੇ ਚਲੋ, ਬੀਬਾ ਜੀ ਨੂੰ ਸੱਦੋ, ਤੁਸੀਂ ਪਿਛਲੇ ਸਾਢੇ ਚਾਰ ਸਾਲਾਂ ਕਦੇ ਲੈ ਕੇ ਆਏ ਹੋ ਉਹਨਾਂ ਨੂੰ?
ਦੇ ਵਿੱਚ ਰਹੇ ਆ।
ਤੁਸੀਂ ਕਦੇ ਪ੍ਰੋਗਰਾਮ ਬਣਾਇਆ ਹੀ ਨਹੀਂ ਸਾਨੂੰ ਹੁਣ ਝੂਠੇ ਕਰੀ ਜਾਂਦੇ ਹਾਂ, ਪਹੁੰਚਣ ਤੇ।
ਕਿ ਅਸੀਂ ਅਸੀਂ ਅੱਛਾ
ਆਉਂਗੇ ਅਸੀਂ ਲੈ ਕੇ ਆਵਾਂਗੇ।
ਤੁਸੀਂ ਅੱਜ ਵੀ ਤਾਂ ਲੈ ਕੇ ਆਏ ਹੋ, ਅਸੀਂ ਵੀ ਤਾਂ ਬੁਲਾਇਆ ਹੀ ਤੁਹਾਡੇ ਕਹਿਣ ਤੇ ਹੀ।
ਉਹਨੇ ਬੀਬਾ ਜੀ ਸਾਫ਼ ਗੱਲ ਸੁਣ ਲਓ ਵੀ ਸਾਡੇ ਕੋਲ ਤਾਂ ਛਿੱਤਰ ਹੈ ਹੁਣ, ਗੁੱਸਾ ਨਾ ਕਰਿਓ ਇਸ ਗੱਲ ਦਾ, ਠੀਕ ਹੈ?
ਬੀਬਾ ਜੀ ਨੂੰ ਬੁਲਾਓ।
ਸਾਡਾ ਤਾਂ ਜੇ ਤਾਂ ਕੋਈ ਕੰਮ ਕਰ ਦੂਗਾ, ਪਹਿਲਾਂ ਕਰ ਦੂਗਾ ਸਾਡੀ ਗਲੀ ਦਾ ਮਸਲਾ ਹੱਲ, ਤਾਂ ਜੀ ਆਇਆਂ ਨੂੰ ਅਸੀਂ ਵੋਟਾਂ ਪਾ ਦਿਆਂਗੇ। ਜੇ ਕੋਈ ਵੜੂਗਾ ਅਸੀਂ ਤਾਂ ਡਾਂਗਾ ਫੇਰਾਂਗੇ, ਡਲੇ ਵਜਾ ਚਲਾਵਾਂਗੇ, ਠੀਕ ਹੈ?
ਚਲੋ ਤੁਹਾਡਾ ਮਸਲਾ ਨਾ ਹੱਲ ਹੋਇਆ, ਤੁਸੀਂ ਸਾਡੇ ਜੁੱਤੀਆਂ ਸਾਡੇ ਜੁੱਤੀਆਂ ਹਾਰ ਪਾ ਦੇ ਕਰਾ ਦਿਆਂਗੇ, ਨੋਟ ਕਰੋ ਜੀ ਪੀ ਜੀ।
ਵਿੱਚੇ- ਵਿੱਚੇ ਇਹਨਾਂ ਤੇ। ਵਿੱਚੇ ਇਹਨਾਂ ਤੇ।
ਜ਼ਿਲ੍ਹਾ ਫਰੀਦਕੋਟ ਦੇ ਹਲਕਾ ਜੈਤੋ ਦੇ ਵਿੱਚ ਲੱਖੇ ਕਾ ਖੂਰ ਸਾਲ ਪੱਤੀ ਦੇ ਵਿੱਚ ਇੱਕ ਗਲੀ ਆ, ਤਕਰੀਬਨ ਮੈਨੂੰ ਵੀ ਉਹਨੂੰ ਪੱਚੀ ਸਾਲ ਹੋ ਗਏ ਵੇਖਦੇ ਨੂੰ, ਇਹੋ ਜੀ ਆ। ਤੇ ਇੱਥੇ ਲੋਕ ਇਹ ਰਹਿ ਕਿਵੇਂ ਰਹੇ ਆ? ਜਾਂ ਤਾਂ ਇਹ ਵੋਟਾਂ ਹੀ ਆਪਦੀ ਜ਼ਮੀਰ ਮਾਰ ਕੇ ਪਾ ਰਹੇ ਆ, ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਸਾਡੇ ਤੋਂ ਲੀਡਰ ਵੋਟਾਂ ਲੈ ਕੇ ਕਿਵੇਂ ਜਾਂਦੇ ਆ। ਅੱਜ ਪਹਿਲੀ ਵਾਰ ਇਹ ਇਕੱਠ ਹੋਇਆ ਇਸੇ ਗਲੀ ਦੇ ਵਿੱਚ, ਲੀਡਰ ਅੱਜ ਘੇਰਿਆ ਗਿਆ। ਬੀਬਾ ਜੀ ਇੱਥੇ ਆਏ ਸੀਗੇ ਵੋਟਾਂ ਦੇ ਵਾਸਤੇ, ਕਿਉਂਕਿ ਵੈਸੇ ਤਾਂ ਕਲਾਕਾਰ ਖੜੇ ਕੀਤੇ ਗਏ ਆ, ਪਰ ਇਹ ਵੀ ਵੋਟਾਂ ਮੰਗਣ ਦੇ ਲਈ ਆਏ ਸੀਗੇ। ਹੁਣ ਇੱਥੇ ਵਾਰਤਾਲਾਪ ਕੀ ਹੋਈ ਆ, ਤੁਹਾਡੀ ਗੱਲਬਾਤ ਕਰਵਾਵਾਂਗੇ। ਬੀਬਾ ਜੀ, ਅੱਜ ਇੱਥੇ ਪ੍ਰੋਗਰਾਮ ਰੱਖਿਆ ਸੀ?
ਅਹ ਨਹੀਂ, ਅਸੀਂ ਵੋਟਾਂ ਮੰਗਣ ਨਹੀਂ ਆਏ ਸਰ। ਅਸੀਂ ਤਾਂ ਦੇਖੋ ਸਾਡੇ ਠੀਕ ਹੈ ਭਾਈਚਾਰਾ ਇਹ, ਤੇ ਅਸੀਂ ਤਾਂ ਮਿਲਣ ਆਏ ਸੀ। ਸਾਨੂੰ ਸੱਦਿਆ ਗਿਆ, ਪ੍ਰਧਾਨ ਜੀ ਨੇ ਫੋਨ ਕੀਤਾ ਵੀ ਲੋਕ ਤੁਹਾਨੂੰ ਮਿਲਣਾ ਚਾਹੁੰਦੇ ਆ, ਸੋ ਅਸੀਂ ਆ ਗਏ।
ਹਾਂ ਪ੍ਰਧਾਨ ਜੀ, ਪ੍ਰੋਗਰਾਮ?
ਹਾਂਜੀ ਹਾਂਜੀ, ਪ੍ਰੋਗਰਾਮ ਰੱਖਿਆ ਸੀਗਾ, ਸਾਰੀ ਗਲੀ ਦੀ ਮੀਟਿੰਗ ਸੀ ਅੱਜ। ਇਹ ਕਹਿੰਦੇ ਬੀਬਾ ਜੀ ਨੂੰ ਮਿਲਣਾ ਹੈ, ਜਦੋਂ ਕੁਝ ਮਸਲੇ ਸੀ ਬੀਬਾ ਜੀ ਦੇ ਮੂਹਰੇ ਰੱਖਣੇ ਇਹਨਾਂ ਨੇ, ਉਹ ਅੱਜ ਰੱਖੇ ਇਹਨਾਂ ਨੇ।
ਤੁਸੀਂ ਸੱਦਿਆ ਸੀ ਬੀਬਾ ਜੀ ਨੂੰ, ਤੁਹਾਨੂੰ ਪ੍ਰੋਗਰਾਮ ਦਾ ਪਤਾ?
ਮੈਂ ਇਕੱਲੇ ਨੇ ਸਾਰਿਆਂ ਨੇ ਸੱਦਿਆ ਸੀ।
ਸਾਰਿਆਂ ਨੇ ਸੱਦਿਆ ਕੀ ਮਸਲਾ ਕੀ ਆ ਤੁਹਾਡਾ?
ਸਾਹਿਬ, ਹਾਂ ਸਾਰਿਆਂ ਨੇ ਸੱਦਿਆ ਸੀਗਾ। ਮਸਲਾ ਯਾਰ ਆਹੀ ਨਾ, ਗੰਦ ਦੇ ਵਿੱਚ ਬੈਠੇ ਆ ਘੱਟੋ ਘੱਟ ਤੀਹ ਸਾਲ ਚਾਲੀ ਸਾਲ ਹੋ ਗਏ ਇਸ ਗੱਲ ਨੂੰ, ਠੀਕ ਹੈ? ਵੀ ਮਤਲਬ ਚਿੱਟ- ਕਾਲਿਆਂ ਤੋਂ ਨਾ ਅੱਜ ਇਹੋ ਜਿਹੇ ਆਹ ਮੁੰਡੇ ਖੜੇ ਆ ਨਾ, ਇਹੋ ਜਿਹੇ ਹੁੰਦੇ ਸੀਗੇ, ਇਦੋਂ ਵੀ ਨਿਆਣੇ, ਇਦੋਂ ਵੀ ਨਿਆਣੇ, ਤੇ ਆ ਚਿੱਟੀਆਂ ਦਾੜੀਆਂ ਆ ਗਈਆਂ ਸਾਰਿਆਂ ਦੇ, ਨਾ ਤਾਂ ਗਲੀ ਬਣਦੀ ਹੈ। ਉਹ ਜਿੱਥੋਂ ਪਹਿਲਾਂ ਬੀਬਾ ਜੀ ਨੂੰ ਲੈ ਕੇ ਆਏ, ਤੁਸੀਂ ਤਾਂ ਥੋੜੇ ਜਿਹਾ ਲੇਟ ਆਏ ਹੋ, ਠੀਕ ਹੈ? ਉੱਥੋਂ ਲੈ ਕੇ ਆਏ ਬੀਬਾ ਜੀ ਨੂੰ ਅਸੀਂ, ਉੱਥੇ ਉਹ ਐਡਾ ਗੰਦਾ ਛੱਪੜਾ ਨਾ ਸਾਡੇ ਇਹ, ਇੱਥੇ ਬਾਬਾ ਵੀਰ ਆ ਸਾਡੇ ਇੱਕ, ਠੀਕ ਹੈ? ਬਾਬਾ ਵੀਰ ਤੇ ਮੁਖਤਿਆਰ ਸੌਂਡ ਵਾਲੇ ਦੋ ਬੰਦਿਆਂ ਦੇ ਨਾਂ ਤੇ ਗਲੀ ਮਸ਼ਹੂਰ ਆ ਸਾਡੀ ਇਹ। ਉਹ ਬਾਬੇ ਵੀਰ ਦੇ ਘਰ ਦੇ ਮੂਹਰੇ ਨਾ ਇੱਕ ਗਰੀਬ ਪਰਿਵਾਰ ਰਹਿੰਦਾ ਵਿਚਾਰਾ, ਜਮਾ ਰੋਟੀ ਮਸਾਂ ਪੱਕਦੀ ਹੈ, ਉਹਨਾਂ ਦੇ ਮੂਹਰੇ ਛੱਪੜ ਆ ਇਹ। ਜਿੰਨੇ ਵਾਰੀ ਪੰਜ ਪੰਜ ਸਾਲਾਂ ਬਾਅਦ ਵੋਟਾਂ ਲੈ ਕੇ ਬਣ ਕੇ ਜਾ ਵੜੇ ਨਾ, ਹਰੇਕ ਨੂੰ ਹੱਥ ਜੋੜਦੇ ਆ, ਓਏ ਸਾਨੂੰ ਨਰਕ ਨਰਕ ਚੋਂ ਕੱਢ ਲਓ, ਅਸੀਂ ਵੀ ਇੱਥੇ ਹੀ ਰਹਿੰਦੇ ਆ। ਸਵਾਲ ਹੀ ਪੈਦਾ ਨਹੀਂ ਹੁੰਦਾ ਸਾਡੀ ਕੋਈ ਗੱਲ ਸੁਣ ਜੇ। ਇੱਕ ਵਾਰੀ ਹੁਣ ਬੀਬਾ ਜੀ ਆ ਗਏ ਨਾ, ਆ ਖੜੇ ਨਾ, ਇੱਕ ਉਧਰ ਖੜ ਗਿਆ, ਇੱਕ ਇੱਧਰ ਖੜ ਗਿਆ, ਠੀਕ ਹੈ? ਇਹ ਸਿਕਿਉਰਟੀਆਂ ਬਣ ਕੇ ਖੜ ਜਾਂਦੇ ਆ। ਮੈਂ ਜਦੋਂ ਜਦੋਂ ਗੱਲ ਕਰਦੇ ਆ ਨਾ, ਪਹਿਲਾਂ ਬੀਬਾ ਜੀ ਦੀ ਪਤਾ ਲੈਂਗੁਏਜ ਕੀ ਸੀਗੀ? ਮੈਂ ਜਦੋਂ ਉਹ ਆ ਆ ਪਰੇ ਖੜਾ ਚੌਧਰੀ ਸਾਡਾ, ਇਹ ਕਹਿੰਦਾ ਸਾਰੇ ਆਪਣੇ ਮਸਲੇ ਹੱਲ ਹੋਏ ਆ ਨਾ, ਪਹਿਲਾਂ ਬੀਬਾ ਜੀ ਨੇ ਕੀਤੀ ਆ ਨਾ, ਜਿਤਾਇਆ ਸੀਗਾ। ਤੇ ਮੈਂ ਜਦੋਂ ਮਾੜਾ ਜਿਹਾ ਬੋਲਿਆ, ਮੈਂ ਕਿਹਾ ਵੀ ਕਿਹੜੇ ਮਸਲੇ ਹੱਲ ਹੋਏ ਆ? ਆ ਜਿਹੜਾ ਨਰਕ ਪਹਿਲਾਂ ਚਾਲੀ ਸਾਲਾਂ ਦਾ, ਉਸੇ ਨਰਕ 'ਚ ਤਾਂ ਬੈਠੇ ਆ। ਤੇ ਨਾਲ ਦੀ ਨਾਲ ਹੀ ਬੀਬਾ ਜੀ ਕਹਿੰਦੀ ਕੋਈ ਪੜਿਆ ਲਿਖਿਆ ਬੰਦਾ ਗੱਲ ਕਰ ਲਓ।
ਤੇ
ਇਹ ਇਹ ਬੰਦਾ ਪ੍ਰਧਾਨ ਆ ਤੁਹਾਡੀ ਗਲੀ ਦਾ?
ਪ੍ਰਧਾਨ ਬਸ ਮੂਹਰੇ ਲਾਇਆ ਵਾ ਸਾਡੀ ਗਲੀ ਦੇ ਵਿੱਚੋਂ ਅਸੀਂ। ਹਾਂ, ਅਸੀਂ ਕਹਿੰਦੇ ਵੀ ਠੀਕ ਹੈ ਯਾਰ, ਕਿਸੇ ਇੱਕ ਬੰਦੇ ਤੇ ਛੱਡ ਦਿਓ, ਆਪ ਸਾਡਾ ਜਵਾਬ ਦਿਓ ਤਾਂ ਬਣੂਗਾ। ਤੇ ਹੁਣ ਸਾਡੀਆਂ ਇਹ ਵੀ ਮੁੰਡਾ ਉਦੋਂ ਤੁਹਾਡੇ ਆਉਣ ਤੋਂ ਪਹਿਲਾਂ ਕਹਿੰਦਾ ਐਪਲੀਕੇਸ਼ਨ ਆ ਕੇ ਜੀ ਲਿਖਤੀ ਰੂਪ ਚ ਦਿਓ। ਲਿਖਤੀ ਰੂਪ ਅਸੀਂ ਮੈਂ ਕਹਿੰਦਾ ਵੀ ਸੌ ਰਜਿਸਟਰ ਕਾਲਾ ਕਰਤਾ ਹੋਊਗਾ। ਆ ਬੀਬੀਆਂ ਖੜੀਆਂ, ਇਹ ਵੀ ਵਿਚਾਰੀਆਂ ਐਸਡੀਐਮ ਤੱਕ, ਐਮਐਲਏ ਤੱਕ, ਮੈਂ ਕਹਿੰਦਾ ਕਿਹੜਾ ਥਾਂ ਜਿੱਥੇ ਅਸੀਂ ਸਾਡੀ ਬੰਦਿਆਂ ਦੀ ਛੱਡੋ, ਜਿੱਥੇ ਸਾਡੀਆਂ ਬੀਬੀਆਂ ਨੋਹਾਂ ਧੀਆਂ ਵੀ ਨਹੀਂ ਗਈਆਂ ਚੱਲ ਕੇ। ਜਦੋਂ ਇਹ ਬਣ ਜਾਂਦੇ ਆ ਨਾ, ਉਦੋਂ ਸਾਨੂੰ ਛੱਤਰ ਦੇ ਯਾਦ ਵੀ ਨਹੀਂ ਰੱਖਦੇ ਇਹ। ਪੰਜ ਸਾਲ
ਤੁਸੀਂ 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 ਇਹ ਗੱਲ ਵੀ ਕਹੀ ਵੀ ਅਸੀਂ ਚਾਲੀ ਸਾਲਾਂ ਤੋਂ ਨਰਕ ਕੱਟ ਰਹੇ ਹਾਂ।
ਹਾਂਜੀ।
ਤੇ ਚਾਲੀ ਸਾਲਾਂ ਤੋਂ ਕੀ ਕਰਦੇ ਸੀ? ਤੁਹਾਡੇ ਬੋਲਦੇ ਨਹੀਂ ਤੁਸੀਂ ਕੋਈ? ਜਿਵੇਂ ਅੱਜ ਇਕੱਠ ਕਰ ਲਿਆ, ਚਾਲੀ ਸਾਲਾਂ ਤੋਂ ਬੋਲੇ ਨਹੀਂ ਕਦੇ, ਜਾਂ ਤੁਹਾਡੇ ਬਜ਼ੁਰਗ ਨਹੀਂ ਬੋਲੇ?
ਨਹੀਂ, ਬਜ਼ੁਰਗ ਕਿਉਂ ਨਹੀਂ ਬੋਲੇ, ਸਾਰੇ ਬੋਲਦੇ ਸੀਗੇ, ਠੀਕ ਹੈ। ਪਰ ਬੋਲਣ ਦਾ ਮਤਲਬ ਕੀ ਸੀ ਕਿ ਐ ਨਹੀਂ ਬੋਲਦੇ ਸੀ ਜਿਵੇਂ ਅੱਜ ਅਸੀਂ ਸਿੱਧੀ ਗੱਲ ਵੀ ਘੇਰਿਆ ਅੱਜ ਤਾਂ ਅਸੀਂ, ਠੀਕ ਹੈ। ਅੱਜ ਤਾਂ ਅਸੀਂ ਉਹ ਸਿੱਧੀ ਗੱਲ ਵੀ ਜਿਵੇਂ ਇੱਕ ਨਵੀਂ ਪਾਰਟੀ ਨੇ ਨਾਰਾ ਦਿੱਤਾ ਸੀ ਨਾ ਪਹਿਲਾਂ ਆਉਣ ਤੋਂ ਵੀ ਡਾਲਾ ਤੋਂ ਡਾਲਾ ਹੋਤਾ ਪਤਾ ਨਹੀਂ ਕਿੱਧਰ ਸੇ ਚਲਾ ਹੋਤਾ, ਅਸੀਂ ਤਾਂ ਉਹ ਮੂਡ ਬਣਾਇਆ ਹੋਇਆ। ਛੱਤਰ ਸਾਡਾ ਕਾਇਮ ਹੈ। ਜੇ ਸਾਡੀ ਜਿਹਨੇ ਸਾਡੀ ਗਲੀ ਬਣਾਉਣੀ ਹੈ, ਇੱਥੇ ਕਦੇ ਕੋਈ ਆ ਕੇ ਕਹਿੰਦਾ ਤਾਂ ਪੰਜਾਹ ਲੱਖ ਦਾ ਬਜਟ ਹੈ, ਕਦੇ ਕੋਈ ਕਹਿੰਦਾ ਤਾਂ ਸੱਠ ਲੱਖ ਦਾ ਬਜਟ ਹੈ, ਕਦੇ ਕੋਈ ਕਹਿੰਦਾ ਸੱਤਰ ਲੱਖ ਦਾ ਬਜਟ ਹੈ। ਅਸੀਂ ਕਿਹਾ ਵੀ ਜਦੋਂ ਤੁਸੀਂ ਇੱਕ ਇੱਕ ਆਪਦੇ ਇਲੈਕਸ਼ਨ ਦੇ ਪੱਚੀ ਪੱਚੀ ਕਰੋੜ ਤੀਹ ਤੀਹ ਕਰੋੜ ਖਰਚ ਸਕਦੇ ਆ, ਜੇ ਸਾਡੀ ਪੰਜ ਚਾਰ ਸੌ ਵੋਟ ਲੈਣੀ ਹੈ ਤਾਂ ਫਿਰ ਲਿਆਓ ਪੰਜਾਹ ਸੱਠ ਲੱਖ ਜਿਹਦੇ ਕੋਲ ਹੈਗਾ, ਲਿਆ ਕੇ ਇੱਥੇ ਅੱਧੇ ਪੈਸੇ ਪਹਿਲਾਂ ਰੱਖ ਦਿਓ, ਅੱਧੇ ਬਾਅਦ ਚ ਦਵਾ ਦਿਓ, ਜਿੱਥੋਂ ਮਰਜ਼ੀ ਰੱਖ ਦਿਓ ਸਾਂਝੇ ਥਾਂ ਤੇ, ਤਾਂ ਸਾਡੀਆਂ ਵੋਟਾਂ ਲੈ ਲਿਓ। ਨਹੀਂ ਸਾਡੇ ਜੇ ਲੱਖੇ ਵਾਲੇ ਖੂਹ ਤੋਂ ਥੱਲੇ ਕੋਈ ਮੁੜ ਗਿਆ ਨਾ, ਛੱਤਰ ਫੇਰਾਂਗੇ, ਇਹ ਤਾਂ ਸਿੱਧੀ ਗੱਲ।
ਬੀਬਾ ਜੀ, ਕਿਉਂ ਨਹੀਂ ਫਿਰ ਮਸਲਾ ਹੱਲ ਕੀਤਾ? ਤੁਹਾਨੂੰ ਬਹੁਮਤ ਨਾਲ ਜਿਤਾਇਆ ਸੀ ਇਹਨਾਂ ਨੇ।
ਦੇਖੋ, ਮੇਰੇ ਕੋਲ ਤਾਂ ਸਰ ਇਹ ਮਸਲਾ ਆਇਆ ਹੀ ਨਹੀਂ, ਠੀਕ ਹੈ। ਆ ਇਹ ਪ੍ਰਧਾਨ ਸਾਹਿਬ
ਪ੍ਰਧਾਨ ਜੀ ਮਸਲਾ ਪਹੁੰਚਾਇਆ?
ਸਾਰੇ ਮਸਲੇ ਆਪਾਂ ਪੀਏ ਸਾਹਿਬ ਨੋਟ ਕਰਵਾਏ ਹੋਏ ਆ ਜੀ।
ਇਹ ਨਾ ਇਹ ਅਸਲ ਦੇ ਵਿੱਚ ਨਾ ਇਹ ਅਸਲ 'ਚ ਨਾ
ਉਹ ਨਹੀਂ ਲੜਨਾ ਨਹੀਂ, ਲੜਨਾ ਨਹੀਂ, ਲੜਨ ਵਾਲੀ ਗੱਲ ਨਹੀਂ, ਨਹੀਂ ਲੜਨ ਲੜਨ ਵਾਲੀ ਗੱਲ ਨਹੀਂ, ਨਹੀਂ ਲੜਨ ਵਾਲੀ ਗੱਲ ਨਹੀਂ, ਲੜਨ ਨਹੀਂ, ਲੜਨ ਵਾਲੀ ਗੱਲ ਨਹੀਂ। ਤੁਸੀਂ ਮਸਲਾ ਪਹੁੰਚਾਇਆ ਨਹੀਂ ਬੀਬਾ ਜੀ?
ਬਿਲਕੁਲ ਪਹੁੰਚਾਇਆ ਜੀ, ਤੇ ਪੀਏ ਸਾਹਿਬ
ਪਹੁੰਚਾਇਆ ਤੁਹਾਡੇ ਕੋਲ ਮਸਲਾ?
ਇਹਨਾਂ ਦੇ ਮਸਲੇ ਨੋਟ ਕੀਤੇ ਹੋਏ ਆ।
ਇੱਧਰ ਤਾਂ ਗੱਲ ਹੀ ਨਹੀਂ ਆ ਰਹੀ, ਪੀਏ ਨੂੰ ਤਾਂ ਲੱਗਦਾ ਇਹਨਾਂ ਨੇ ਗੱਲ ਤੁਹਾਡੇ ਤੱਕ ਨਹੀਂ ਪਹੁੰਚਾਈ।
ਨਹੀਂ, ਮੇਰੇ ਤੱਕ ਗੱਲ ਨਹੀਂ ਆਈ, ਜਿੰਨੇ ਕਿ ਮੇਰੇ ਤੱਕ ਮਸਲੇ ਆਏ ਸੀ
ਫਿਰ ਤੁਸੀਂ ਕੀ ਲੈਣ ਆਏ ਹੋ? ਜੋ ਤੁਹਾਡੇ ਤੱਕ ਪੰਜ ਸਾਲਾਂ ਗੱਲ ਹੀ ਨਹੀਂ ਆਏਗੀ, ਪਹਿਲਾਂ ਜਿਤਾ ਕੇ ਭੇਜਿਆ, ਫਿਰ ਤੁਸੀਂ ਹੁਣ ਕੀ ਲੈਣ ਆਏ ਹੋ ਉੱਥੇ ਸਾਡੇ ਘਰਾਂ ਦੇ ਵਿੱਚ? ਦੇਖੋ ਦਫਾ ਹੋ ਫਿਰ ਇੱਥੋਂ।
ਤੁਸੀਂ ਇਹਨਾਂ ਨੂੰ ਸਮਝਾਓ ਕਿੱਦਾਂ ਗੱਲ
ਗੱਲ ਕਰਨ ਦੀ ਕੋਈ ਤਮੀਜ਼ ਹੋਣੀ।
ਤੁਸੀਂ ਤੁਸੀਂ ਦੇਖੋ, ਆਪਦੇ ਹੱਕਾਂ ਲਈ ਗੱਲ ਕਰਨੀ ਚੰਗੀ ਗੱਲ ਹੈ।
ਸਾਡੀਆਂ ਨਾ ਸਾਡੀਆਂ ਇਹ ਕਹਿੰਦਾ ਨਾ ਨਾ ਕੋਈ ਗੱਲ ਨਹੀਂ, ਨਾ ਨਾ ਮੈਨੂੰ ਗੱਲ ਕਰਨ ਦਿਓ। ਅਖੇ ਲੇਡੀਜ਼ ਦੀ ਕਦਰ ਨਹੀਂ ਕਰਨੀ ਆਉਂਦੀ ਸਾਡੀਆਂ ਨਾ ਨਾ ਸਾਡੀਆਂ ਲੇਡੀਜ਼ ਨਹੀਂ ਜਿਹੜੀਆਂ, ਨਹੀਂ ਨਹੀਂ ਤੂੰ ਹੁਣ ਮੇਰੀ ਗੱਲ ਸੁਣ, ਜਿਹਦੀ ਕਹਿੰਦੇ ਜ਼ੁਬਾਨ ਚੱਲਦੀ ਨਾ ਉਹਦੇ ਸੱਤ ਹਾਲ ਚੱਲਦੇ ਆ।
ਨੂੰ ਅਸੀਂ ਮਾੜਾ ਚੰਗਾ ਇੱਜ਼ਤ ਕਰਦੇ ਆ।
ਹੁਣ ਮੇਰੀ ਗੱਲ ਸੁਣ, ਇਹ ਸਾਡੀਆਂ ਸਾਡੀਆਂ ਨੋਹਾਂ ਧੀਆਂ, ਇਹ ਜਾ ਕੇ ਕਦੇ ਐਮਐਲਏ ਦੇ ਐਪਲੀਕੇਸ਼ਨ, ਕਦੇ ਐਸਡੀਐਮ ਦੇ ਐਪਲੀਕੇਸ਼ਨ, ਕਦੇ ਕਦੇ ਪੁੱਛੋ। ਕਰੋ ਜੀ ਕਰੋ, ਬੀਬੀਆਂ ਨਾਲ ਗੱਲ ਕਰੋ।
ਹਾਂ ਮਾਤਾ ਜੀ।
ਹਾਂ, ਅਸੀਂ ਆ ਮੇਰਾ ਜਮਾਈ ਮਰ ਗਿਆ ਜੀ, ਅਸੀਂ ਆ ਗੰਦ ਦੇ ਮਾਰਿਆਂ ਨੇ ਮੈਂ ਸਾਹਮਣੇ ਕਾਲ ਨਹੀਂ ਸੱਦੀ ਇੱਥੇ ਵੀ ਸਫਾਈ ਨਹੀਂ, ਤੇ ਉੱਥੇ ਸਾਡੀਆਂ ਗੱਲਾਂ ਬਣਾਉਣਗੇ ਵੀ ਅਸੀਂ ਉੱਥੇ ਗਏ ਸੀ, ਗੰਦ 'ਚ ਬੈਠੇ ਸੀ।
ਤੁਸੀਂ ਵੋਟਾਂ ਪਾਉਣੇ ਹੋ, ਕਹਿੰਦੇ ਨਹੀਂ ਲੀਡਰਾਂ ਨੂੰ?
ਕਹਿੰਦੇ ਆ ਸਾਰਿਆਂ ਨੂੰ, ਕੀ ਕਰਗੇ ਫਿਰ ਹੁਣ ਕੋਈ ਸੁਣਦਾ ਹੀ ਨਹੀਂ। ਵੋਟਾਂ ਵੇਲੇ ਆਉਂਦੇ ਆ, ਕੋਈ ਮੁੜ ਕੇ ਕੋਈ ਗੱਲ ਨਹੀਂ ਸੁਣਦਾ। ਕੋਈ ਅਸੀਂ ਕਦੇ ਪੈਸਾ ਨਹੀਂ ਲਿਆ, ਕਦੇ ਅਸੀਂ ਕੋਈ ਆ ਰਾਸ਼ਨ ਤਾਂ ਹੁਣ ਸਾਰੀ ਦੁਨੀਆ ਨੂੰ ਮਿਲਦਾ, ਉਹ ਤਾਂ ਉਹ ਤਾਂ ਸਾਰਿਆਂ ਦੇ ਮਗਰ ਸਾਨੂੰ ਵੀ ਮਿਲਦਾ।
ਹਾਂ, ਸਾਡੀ ਕੋਈ ਸੁਣਾਈ ਨਹੀਂ ਇੱਥੇ ਹੁੰਦੀ।
ਕੀ ਕਹਿਣਾ?
ਹੁਣ ਅਸੀਂ ਬੀਬਾ ਨੂੰ ਸੱਦਿਆ, ਘਰਾਓ ਕਰਨ ਵਾਸਤੇ ਹੀ ਸੱਦਿਆ, ਅਸੀਂ ਮਿਲਣ ਵਾਸਤੇ ਨਹੀਂ ਸੱਦਿਆ ਕੋਈ। ਅਸੀਂ ਵੋਟਾਂ ਨਹੀਂ ਪਾਉਣੀਆਂ ਗੀਆਂ, ਠੀਕ ਆ? ਸਾਡੀ ਗਲੀ ਦੇ ਵਿੱਚ ਹੱਲ ਹੋਊਗਾ ਤਾਂ ਅ, ਚੋ ਇਹਨਾਂ ਨੂੰ ਵੋਟਾਂ ਪਾਈਆਂ ਜਾਣਗੀਆਂ। ਸਾਨੂੰ ਪਹਿਲਾਂ ਨਤੀਜਾ ਦੇ ਜਾਣ ਕਿ ਅਸੀਂ ਵੋਟਾਂ ਪਾਉਣ ਤੋਂ ਪਹਿਲਾਂ ਵੀ ਅਸੀਂ ਤੁਹਾਡਾ ਆਹ ਕੰਮ ਕਰ ਰਹੇ ਹਾਂ।
ਜੀ।
ਪਰ ਅਸੀਂ ਐਤਕੀ ਇਹਨਾਂ ਦਾ ਵਿਰੋਧ ਕਰਨ ਵਾਸਤੇ ਹੀ ਸੱਦਿਆ, ਉਹ ਨਹੀਂ ਸੱਦੇ ਗਏ ਅਸੀਂ।
ਵਿਰੋਧ ਲੀਡਰਾਂ ਦਾ ਹੋਣਾ ਚਾਹੀਦਾ ਜਿੱਥੇ ਕੰਮ ਨਹੀਂ ਹੁੰਦੇ, ਕਿਉਂਕਿ ਵੋਟ ਦੀ ਕੋਈ ਕੀਮਤ ਨਹੀਂ ਹੁੰਦੀ। ਪਰ ਜਿਵੇਂ ਇਹ ਸੰਘਰਸ਼ ਚਾਲੀ ਸਾਲਾਂ ਤੋਂ ਲੜ ਰਹੇ ਆ, ਇੰਨੇ ਸਾਲਾਂ 'ਚ ਤਾਂ ਮੈਂ ਕਹਿੰਦਾ ਵੀ ਜੇ ਆਪ ਵੀ ਇਹ ਸੌ ਸੌ ਇੱਟ ਲਿਆਉਂਦੇ ਤਾਂ ਗਲੀ ਬਣ ਜਾਣੀ ਸੀ, ਪਰ ਇਹ ਲੀਡਰਾਂ ਦੀ ਝਾਕ ਦੇ ਵਿੱਚ ਰਹੇ ਵਿਚਾਰੇ, ਹੁਣ ਤਾਂ ਹੀ ਕੋਈ ਹੱਲ ਨਹੀਂ ਹੋਇਆ। ਇਸ ਵਾਰ ਕੀ ਹੋਊਗਾ ਪ੍ਰਧਾਨ ਸਾਹਿਬ ਜੀ? ਕਿਉਂਕਿ ਤੁਹਾਨੂੰ ਵੀ ਇਹਨਾਂ ਨੇ ਆਖਰ ਵੋਟਾਂ ਪਾਇਆ, ਤੁਹਾਨੂੰ ਮੁਖੀ ਲਾਇਆ, ਤੁਸੀਂ ਕਿਉਂ ਨਹੀਂ ਗੱਲਾਂ ਪਹੁੰਚਾਈਆਂ ਆਪਦੀ ਗਲੀ ਦੀਆਂ?
ਬਿਲਕੁਲ, ਅੱਜ ਬੀਬਾ ਜੀ ਨੂੰ ਬੁਲਾ ਕੇ ਇੱਥੇ ਸਾਰੀ ਸਥਿਤੀ ਦਿਖਾਤੀ ਹੈ। ਜਿਹੜੇ ਵੀ ਮਸਲੇ ਰਹਿ ਗਏ ਉਹ ਐਤਕੀ ਹੱਲ ਜ਼ਰੂਰ ਹੋ ਜਾਣਗੇ।
ਤੁਹਾਡਾ ਤੁਹਾਡਾ ਘਰ ਕਿੱਥੇ ਜੇ ਰਹਿ ਜਾਂਦਾ?
ਇਸੇ ਗਲੀ 'ਚ ਮੇਰਾ ਘਰ ਹੈ। ਮੈਂ ਕਦੋਂ ਚਾਹੁੰਦਾ ਜੀ ਇਹ ਗਲੀ ਨਾ ਬਣੇ? ਮੈਂ ਵੀ ਤਾਂ ਚਾਹੁੰਦਾ ਜੇ ਮੇਰੀ ਗਲੀ ਨੂੰ ਸਿੱਧੀ ਸੜਕ ਜਾਂਦੀ ਹੋਵੇ ਜੀਟੀ ਰੋਡ, ਤਾਂ ਮੈਂ ਇਹ ਕਹਿਣ ਵਿਰੋਧ ਕਰਨ ਮੇਰਾ ਵੀ ਤੂੰ ਆਪਦੀ ਗਲੀ ਤਾਂ ਬਣਾ ਲਈ।
ਇਹਨਾਂ ਨੂੰ ਇਹਨਾਂ ਨੂੰ ਕੀ ਲੋੜ ਹੈ? ਕਦੇ ਕੋਈ ਹਲਕੇ ਦਾ ਐਮਐਲਏ ਨਾ ਜਿਹਦੀ ਅ, ਮੈਂਬਰ ਪੰਚਾਇਤ ਜਿੱਤਣ ਦੀ ਔਕਾਤ ਨਹੀਂ ਹੁੰਦੀ, ਕਿਤੇ ਲੋਕ ਭੁਲੇਖੇ ਨਾਲ ਐਮਐਲਏ ਬਣਾ ਦੇਣ, ਐਮਪੀ ਬਣਾ ਦੇਣ। ਉਹ ਮੈਂ ਕਹਿੰਦਾ ਜਿਹੜੀ ਉਹਦੇ ਆਪਦੇ ਗਲੀ ਜਾਂਦੀ ਹੋਊ ਨਾ, ਜ- ਜਿਹੜੇ ਪਿੰਡ ਦਾ ਉਹਦੇ ਪਿੰਡ ਨੂੰ ਜਾਂਦੀ ਹੋਊਗੀ, ਜਿੱਥੇ ਰਹਿ ਰਿਹਾ ਉਧਰ ਨੂੰ ਜਾਂਦੀ ਹੋਊਗੀ। ਉਹਦੀ ਪੰਜ ਸਾਲ ਸਾਢੇ ਚਾਰ ਸਾਲ ਰਿਪੇਅਰ ਨਹੀਂ ਕਰਾਉਂਦਾ ਵੀ ਜੇ ਮੇਰੇ ਕੋਲ ਕੋਈ ਦੁਆਲੇ ਹੋ ਗਿਆ ਨਾ ਆ ਕੇ ਤੇ ਮੈਂ ਮੈਨੂੰ ਜਵਾਬ ਦੇਣਾ ਔਖਾ ਹੋ ਜੂ, ਮੈਂ ਆਪਦੀ ਕਿਉਂ ਬਣਾਈ ਬੈਠਾ। ਇਹਨਾਂ ਨੇ ਕੀ ਲੈਣਾ ਆਪਦੀਆਂ ਗਲੀਆਂ ਬਣਾ ਕੇ ਲੰਘੀ ਜਾਣ ਇੱਥੋਂ ਦੀ, ਮੈਂ ਦੱਸੀ ਜਾਣਾ ਨਾ।
ਨਾਲੇ ਇੱਥੇ ਰਹਿੰਦੇ ਨਹੀਂ ਜੀ ਇਹ ਤਾਂ, ਇਹ ਤਾਂ ਰਹਿੰਦੇ ਹੀ ਬਾਹਰ ਹੈਗੇ।
ਨਹੀਂ, ਨਾਲੇ ਇੱਕ ਹੋਰ ਗੱਲ, ਇਹਨਾਂ ਦੇ ਨਾ ਇਹਨਾਂ ਥੱਲੇ ਇਹਨਾਂ ਕੋਲ ਸਾਈਕਲ ਜਿਹੜਾ ਸੀ ਨਾ ਟੁੱਟਿਆ ਜਾਂ ਮਸਾਂ ਹੁੰਦੇ ਤਿੰਨ ਸਾਢੇ ਤਿੰਨ ਸੌ ਵਾਲਾ, ਆਓ ਇੱਕ ਉੱਧਰ ਖੜਾ ਇੱਕ ਇੱਧਰ ਖੜਾ, ਦੋਨੇ ਦਸ ਦਸ ਬਾਰਾਂ ਬਾਰਾਂ ਲੱਖ ਦੀਆਂ ਗੱਡੀਆਂ ਤਿੰਨ ਸਾਲਾਂ 'ਚ ਕਿੱਥੋਂ ਲਿਆਏ ਇਹ?
ਇੱਥੇ ਕੋਈ ਨਹੀਂ ਰਹਿੰਦਾ ਹੈਗਾ।
ਦੇਖੋ ਜੀ, ਮਿਹਨਤ
ਇਹਨਾਂ ਕੋਲੇ
ਇਹ ਤਾਂ
ਮਿਹਨਤ ਕੀਤੀ ਹੈ।
ਕਾਹਦੀ ਕਾਹਦੀ ਮਿਹਨਤ?
ਮਿਹਨਤ ਕੀਤੀ ਆ, ਬੂਥ ਲੈਵਲ ਤੋਂ ਇੰਚਾਰਜ ਤੱਕ ਗਏ ਆ, ਸੋਸ਼ਲ ਮੀਡੀਆ ਇੰਚਾਰਜ ਰਹੇ ਆ, ਹੁਣ ਮੈਡਮ ਦੇ ਪੀਏ ਬਣੇ ਆ। ਇਹ ਮਿਹਨਤ ਆ ਸਾਡੀ। ਡੈਮੋਕ੍ਰੇਸੀ ਚ ਹਰ ਇੱਕ ਨੂੰ ਮਿਹਨਤ ਕਰਨ ਦਾ ਹੱਕ ਆ।
ਜੇ ਅਸੀਂ ਵੋਟਾਂ ਨਾ ਪਾਉਂਦੇ ਫਿਰ ਤੁਹਾਡੀ ਮਿਹਨਤ?
ਅਸੀਂ ਕੋਈ ਠੱਗੀ ਮਾਰੀ ਹੈ ਕਿਸੇ ਤੇ ਕੋਈ ਕਬਜ਼ਾ ਲੈ ਕੇ ਜ- ਜਗ੍ਹਾ ਤੇ ਗੱਡੀ ਲਈ?
ਪੰਜ ਸੱਤਾਂ ਕੰਮਾਂ ਦੇ ਵਿੱਚੋਂ ਜੇ ਦੋ ਤਿੰਨ ਕੰਮ ਰਹਿ ਵੀ ਗਏ ਤਾਂ ਕੋਈ ਵੱਡੀ ਗੱਲ ਨਹੀਂ ਜੀ। ਇਹ ਵੀ
ਮਿਹਨਤ ਆ, ਮਿਹਨਤ ਆ ਤੁਹਾਡੀ ਗਲੀ ਦਾ ਕੰਮ ਆ।
ਆ ਸੁਣੋ ਸੁਣੋ।
ਹੋਇਆ ਹੀ ਕੋਈ ਨਾ।
ਜੀ ਜੀ।
ਇਹਨੂੰ ਐ ਪੁੱਛੋ ਵੀ ਕਿਹੜਾ ਕੰਮ ਹੋਇਆ, ਕੱਲੀ ਗਲੀ ਥੋੜੀ ਹੈ ਬਾਈ, ਨਾ ਦਾ ਪਾਣੀ ਆਉਂਦਾ, ਵੀਹ ਪੱਚੀ ਹਜ਼ਾਰ ਮੱਛੀ ਮੋਟਰ ਤੇ ਲੱਗਦਾ, ਗਰੀਬ ਬੰਦਾ ਕਿੱਥੋਂ ਲਵਾ ਲੂਗਾ? ਤੇ ਟੂਟੀ 'ਚ ਪਾਣੀ ਨਹੀਂ ਆਉਂਦਾ, ਤਿੰਨ ਇੰਚੀ ਪਾਈਪ ਆ। ਇਹਨਾਂ ਨੂੰ ਐ ਪੁੱਛੋ ਆ ਇੱਥੋਂ ਖੜਵੰਜਾ ਲੱਗ ਕੇ ਬਾਈਪਾਸ ਤੇ ਗਿਆ, ਉਹ ਖੜਵੰਜਾ ਦੀ ਇੱਟ ਕਿੱਧਰ ਗਈ? ਉਹ ਪੁੱਛੋ ਨਾ ਇਹਨਾਂ ਨੂੰ ਵੀ ਕਮੇਟੀ ਕੋਲ ਤਾਂ ਪਏ ਨਹੀਂ। ਆ ਤਾਰਾਂ ਬਿਜਲੀ ਵਾਲੀਆਂ ਇੱਕ ਟੂਬ ਜਗਾ ਦੇਣ, ਇਹਨਾਂ ਕੋਲੇ ਪੈਸਾ ਹੀ ਹੈ ਨਹੀਂ। ਤਾਰ ਵੱਢ ਕੇ ਲੈ ਗਿਆ, ਮੈਂ ਗਿਆ ਕਮੇਟੀ ਚ ਆਪ, ਮੈਂ ਵੀ ਤਾਰ ਲੈ ਗਿਆ ਕੋਈ ਵੱਢ ਕੇ ਬਾਈ ਦਿਓ। ਕਮੇਟੀ ਕੋਲੇ ਹੈ ਨਹੀਂ ਪੈਸਾ, ਆਂਦੇ ਬਾਈ ਆਪਦੀ ਤਾਰ ਲਿਆ ਫੇਰ ਜਗੂ। ਉਹ ਬਾਬੇ ਨੂੰ ਹੀ ਵੋਟਾਂ ਪਾਈਆਂ ਸਰਜੀਤ ਨੂੰ, ਉਹ ਐਮਸੀ ਤੋਂ ਪ੍ਰਧਾਨ ਬਣਿਆ, ਉਹਨੇ ਨਾ ਪੰਦਰਾਂ ਰੁਪਏ ਟੂਬ ਦੇਤੀ ਮੇਰੇ ਬਾਹਰ ਜਲਾ ਦੀ, ਇੱਕ ਮੇਰਾ ਯਾਰ ਬੇਲੀ ਉਹਦੇ ਬਾਹਰ ਜਲਾ ਦੀ। ਅਸੀਂ ਤਾਂ ਹਾ ਹਾ, ਬਾਬੇ ਨੇ ਤਾਂ ਪਤਾ ਹੀ ਨਹੀਂ ਕੀ ਦੇਤਾ। ਹਾਂ ਹਾਂ, ਉਹ ਦਸ ਕੁ ਦਿਨ ਜਗੀ ਆ, ਉਹ ਮੁੜ ਕੇ ਤਾਰਾਂ ਹੀ ਲੈ ਜਾ ਕੋਈ ਵੱਢ ਕੇ। ਮੈਂ ਗਿਆ ਕਮੇਟੀ ਕੋਲੇ, ਮੈਂ ਕਿਹਾ ਯਾਰ ਬ- ਮੈਂ ਆਇਆ ਸੀ ਇੱਕ ਦਿਨ, ਮੈਂ ਬਾਬਾ ਜੀ ਉਹਦਾ ਮੈਨੂੰ ਗਿਫਟ ਕਰੀ ਸੀ ਕਿਸੇ ਨੇ ਡੱਬਾ ਲਾਈਟਾਂ ਦਾ, ਉਹ ਮੈਂ ਤਾਂ ਇੱਕ ਦੋ ਨੂੰ ਦਿੱਤੀਆਂ।
ਹਾਂ।
ਹੁਣ ਕੱਲੀ ਆਈ ਨਹੀਂ ਵੀ ਸਾਡੇ ਸੜਕ ਦਾ ਹੀ ਆ, ਨਾ ਤਾਂ ਪਾਣੀ ਆਉਂਦਾ, ਕਿਤੇ ਕਿਤੇ ਟੂਟੀ ਲੱਗੀ ਦੱਸਦਾ ਹੀ ਪਾਣੀ ਆਉਂਦਾ।
ਹਾਂ, ਕਿਸੇ ਦੇ ਪਾਣੀ ਨਹੀਂ ਆਉਂਦਾ।
ਮੇਰੇ ਟੂਟੀ ਲੱਗੀ ਆ, ਤੂੰ ਹੁਣ ਲੈ ਚੱਲਣਾ ਘਰੇ, ਉਹਦੇ ਥਾਂ ਹੀ ਸੁੱਕਿਆ ਪਿਆ ਜਿੱਦੇ ਟੂਟੀ ਲੱਗੀ ਆ।
ਪਾਣੀ ਨਹੀਂ ਆਉਂਦਾ?
ਨਾ, ਮੋਟਰ ਨਾਲ ਵੀ ਨਹੀਂ ਆਉਂਦਾ, ਬਿੱਲ ਹਰ ਵਾਰੀ ਆਉਂਦਾ।
ਲੈ ਵੀ ਪਾਣੀ ਨਹੀਂ ਆਉਂਦਾ, ਬਿੱਲ ਹਰ ਵਾਰੀ ਆਉਂਦਾ।
ਬਾਬੇ ਨੂੰ ਸੱਦਿਆ, ਬਾਬਾ ਆ ਗਿਆ। ਮੈਂ ਉੱਥੇ ਇਹ ਗੱਲ ਵੀ ਕਹੀ, ਮੈਂ ਵੀ ਤੂੰ ਬਾਬਾ ਆ ਗਈ ਸੜਕ ਬਣਾਉਂਗਾ।
ਹੂੰ।
ਪਹਿਲੀ ਗੱਲ ਜਿੱਦਿਆ ਸੀਵਰੇਜ ਚੱਲਿਆ ਸਾਡੇ ਸਿਰ 'ਚ ਪਾਣੀ ਪਿਆ ਕਰੂਗਾ।
ਹੂੰ।
ਹਜੇ ਜੋੜਿਆ ਨਹੀਂ, ਸਾਰੇ ਲੀਕ ਆ, ਮੇਰੇ ਨਾਲ ਹੁਣ ਚੱਲ ਵੜੋ।
ਹੂੰ।
ਮੈਂ ਕਿਹਾ ਬਾਬਾ ਜੀ ਆਹ ਸੀਵਰੇਜ ਦਾ ਨਾ ਤੁਸੀਂ ਖੜਵੰਜਾ ਹੀ ਲਵਾਇਆ, ਖੜਵੰਜਾ ਲੱਗਦਾ ਨਹੀਂ। ਜਾਦੀ ਜੈਲਦਾਰ ਐਮਸੀ ਪ੍ਰਧਾਨ ਬਣਿਆ ਸੀ, ਉਹ ਕੱਚਾ ਰਾਹ ਸੀ, ਉਹਨੇ ਖੜਵੰਜਾ ਇੱਕ ਦੋ ਬੰਦੇ ਅੜਦੇ ਸੀ, ਉਹਨੂੰ ਆਲਾ ਵੀ ਜਾਂਦਾ ਛਪਾਈ ਦੇ ਪੱਟਣਾ ਹੀ ਰਾਤ ਨੂੰ, ਛਪਾਈ ਦੇ ਕੱਲ ਨੂੰ ਪੱਟ ਕੇ ਹੀ ਸੜਕ ਬਣਾਵਾਂਗੇ। ਉਹ ਬੰਦੇ ਨੇ ਰਾਤ ਨੂੰ ਦਰਖਤ ਪੱਟੇ ਆ।
ਹੂੰ।
ਮੈਂ ਬਾਬੇ ਨੂੰ ਆਖਿਆ ਤੂੰ ਐਂ ਕਰ, ਆਪਾਂ ਨੂੰ ਛੱਡ ਯਾਰ, ਆਹ ਟਾਈਲਾਂ ਦਾ ਲਾਲਚ ਨਾ ਦੇ, ਇਹਦਾ ਹਜੇ ਫੈਕਟਰੀ ਲੱਗੂ ਉਦੋਂ ਬਣੂਗੀ। ਜਿਹੜੀਆਂ ਸਾਡੀਆਂ ਇੱਟਾਂ ਖੜਵੰਜਾ ਪਟਾਇਆ ਤੂੰ, ਉਹ ਖੜਵੰਜਾ ਹੀ ਚਣਾ ਦੇ, ਸਾਡਾ ਸਾਈਕਲ ਜਾਊ। ਮੇਰੇ ਕੋਲ ਸਾਈਕਲ ਬਾਈ ਖੜ ਗਿਆ ਹੀ ਰਹਿੰਦਾ ਰੋਜ਼, ਇੱਕ ਆਵਲਾ ਪੂਨ ਇੱਕ ਡਿੱਗ ਪੈਂਦਾ।
ਹੂੰ।
ਠੀਕ ਹੈ ਨਾ? ਉਹ ਆਇਆ ਵੀ ਇਹ ਤਾਂ ਲੱਗਦੀ ਨਹੀਂ। ਮੈਂ ਹੁਣ ਵਿਖਾ ਲਿਆਉਣਾ, ਜੇ ਸੀਵਰੇਜ ਪਏ ਤੋਂ ਖੜਵੰਜਾ ਲੱਗਿਆ ਫੇਰ ਤਾਂ ਤੁਸੀਂ ਮੰਨਿਓ। ਉਹ ਆਂਦਾ ਵੀ ਖੜਵੰਜਾ ਨਹੀਂ ਲੱਗਦਾ, ਲੱਗੂ ਲੋਕ ਟਾਲ ਕਿਉਂ ਜੀ ਕਈ ਫੈਕਟਰੀ ਪੈਸੇ ਦੇਊ ਉਹਨੂੰ ਇਹ ਹਿੱਸਾ ਮਾੜਾ ਮੋਟਾ, ਫੇਰ ਕਮੇਟੀ ਆਖੂ ਬੁਲਾਓ ਯਾਰ, ਉਹ ਪੈਸੇ ਉਧਰੋਂ ਬਣਨਗੇ। ਟਿੱਬੀ ਸਾਹਿਬ ਦੇ ਮਗਰ ਜਾਵੜੋ, ਭੋਲੂ ਆੜਤੀਏ ਦਾ ਵਾਹਨ ਹੈ, ਉਹ ਵੱਡੀ ਸੜਕ ਤੇ ਚੜ੍ਹਦੀ ਹੈ, ਉਹ ਦੋ ਬਾਈਪਾਸ ਕੱਢਿਆ, ਉੱਥੇ ਸੀਵਰੇਜ ਦੇ ਉੱਤੇ ਚਲੋ ਇੱਟਾਂ ਦਾ ਖੜਵੰਜਾ ਚੱਲਦਾ ਵਿਖਾ ਲਿਆਉਣਾ।
ਹੁਣ ਨਾ ਬਾਈ ਮੁੱਕ ਦੀ ਗੱਲ ਇਹ ਹੈ ਵੀਰੇ, ਮੈਂ ਨਹੀਂ ਨਹੀਂ, ਸਾਰੇ ਹੀ ਤਕੜੇ ਆ, ਸਾਰਿਆਂ ਦੇ ਬੋਲਣ ਨੂੰ ਜੀ ਕਰਦਾ।
ਇਹ ਬੰਦਾ ਤੁਹਾਡਾ ਤਕੜਾ।
ਹੁਣ ਗੱਲ ਜਿਹੜੀ ਆ ਨਾ, ਉਹ ਗੱਲ ਇਕੱਲੇ ਇੱਕ ਪ੍ਰਧਾਨ ਦੀ ਨਹੀਂ ਕਰਦੇ, ਅਸੀਂ ਤਾਂ ਪਿਛਲੇ ਤੀਹ ਪੈਂਤੀ ਸਾਲਾਂ ਤੋਂ ਕਰਦੇ ਆ ਵੀ ਸਾਨੂੰ ਹਰੇਕ ਵਾਰੀ ਜਿਹੜੀ ਗੱਲ ਇਹਨੇ ਆਪਦਾ ਕੱਢਤਾ ਨਾ, ਕਿਉਂਕਿ ਹੁਣ ਦੇਖੋ ਜਦੋਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕ ਆ ਨਾ, ਇਹ ਉੱਥੋਂ ਤੱਕ ਯਾਦ ਹੁੰਦਾ ਵੀ ਕਿਹੜੇ ਬੰਦੇ ਨੂੰ ਹੁਣੇ ਜਿਤਾ ਕੇ ਹਟੇ ਸੀ, ਬੀਬਾ ਜੀ ਨੂੰ ਕਿਉਂ ਘੇਰਿਆ ਸੀ, ਇਹਨੂੰ ਜਿਤਾ ਕੇ ਭੇਜਿਆ ਪਿਛਲੇ ਪੰਜ ਸਾਲ ਅਸੀਂ, ਠੀਕ ਹੈ। ਜਿਹੜਾ ਨਵਾਂ ਬੈਠਾ ਹੁੰਦਾ ਨਾ, ਵੀ ਪੁਰਾਣਾ ਬੰਦਾ ਭੁੱਲ ਜਾਂਦਾ, ਚੱਲ ਯਾਰ ਉਹ ਤਾਂ ਗਿਆ ਪਿੱਛੇ ਦਸ ਸਾਲ, ਉਹ ਤਾਂ ਗਿਆ ਪੰਦਰਾਂ ਸਾਲ ਪਿੱਛੇ। ਪਰ ਹੁਣ ਤੁਹਾਨੂੰ ਪਤਾ ਨਾ ਡਿਜੀਟਲ ਜ਼ਮਾਨਾ, ਠੀਕ ਹੈ, ਹਰ ਇੱਕ ਬੰਦਾ ਜਿਹੜਾ ਨਾ ਉਹ ਮੋਬਾਈਲ ਦੀ ਸੋਸ਼ਲ ਮੀਡੀਆ ਦੀ ਦੁਨੀਆ ਦੇ ਵਿੱਚ ਰਹਿੰਦਾ। ਜਦੋਂ ਸਾਰਾ ਕੁਝ ਵੇਹਣੇ ਆ ਨਾ, ਉਹ ਨਾਲੇ ਮੋਬਾਈਲ ਤੇ ਤਾਂ ਵੇਖਣ ਦੀ ਲੋੜ ਹੀ ਨਹੀਂ ਸਾਨੂੰ। ਇੱਥੋਂ ਜਦੋਂ ਇੱਥੋਂ ਨਿਕਲਦੇ ਅਸੀਂ ਜਾ ਕੇ ਸਾਰੇ ਪਾਸੇ ਪਿਛਲੇ ਸੱਤ ਅੱਠ ਸਾਲਾਂ ਦੇ ਵਿੱਚ ਮੈਂ ਕਹਿੰਦਾ ਵੀ ਸਾਡਾ ਕਿਹੜਾ ਏਰੀਆ ਹੈ ਜਿੱਥੇ ਸੀਵਰੇਜ ਨਹੀਂ ਪਿਆ, ਜਿੱਥੇ ਲੋਕ ਟਾਇਲ ਨਹੀਂ ਲੱਗੀ, ਜਿੱਥੇ ਲੋਕਾਂ ਦਾ ਵਧੀਆ ਲਗਜ਼ਰੀ ਜੀਵਨ ਨਹੀਂ ਬਣਿਆ। ਸਾਨੂੰ ਗਿਣ ਚੁਣ ਕੇ ਨਾ ਸਾਡੀ ਗਲੀ ਪਤਾ ਨਹੀਂ ਉਹ ਕਹਿੰਦੇ ਵੀ ਕੀ ਸਾਡੇ ਫਿੱਟੇ ਮੂੰਹ ਲਿਖੀ ਹੈ ਮੱਥੇ ਤੇ। ਆਉਂਦੇ ਆ ਸਾਡੇ ਕੋਲ, ਜਾਂ ਤਾਂ ਅਸੀਂ ਬਾਹਲੇ ਸਾਊ ਆ ਸਾਰੇ, ਆ ਸਾਰੇ ਬੰਦੇ ਖੜੇ, ਕੋਈ ਨਹੀਂ ਨਾ ਬੋਲਦੇ ਅਸੀਂ। ਹੁਣ ਇੱਕ ਬੰਦਾ ਬੋਲ ਪਿਆ, ਸਾਰੇ ਬੋਲਣਗੇ ਤਾਂ ਮੇਰੇ ਖਿਆਲ ਤੋਂ ਉਹ ਤੁਹਾਡਾ ਮੈਮਰੀ ਫੁੱਲ ਹੋ ਜਾਣੀ ਹੈ। ਠੀਕ ਹੈ, ਇੰਨਾ ਕੁਛ ਹੈ ਬੋਲ।
ਤੁਸੀਂ ਦੱਸੋ ਗਿਆਨੀ ਜੀ, ਹੋ ਗਏ ਚਾਲੀ ਸਾਲ?
ਹੋ ਗਈ ਗਰੰਟੀ ਆਈ ਚਾਲੀ ਸਾਲ, ਚਾਲੀ ਮੈਂ ਸੰਨ ਪਝੱਤਰ ਦਾ ਮੈਨੂੰ ਪਤਾ ਹੀ।
ਹੂੰ।
ਇਹ ਤੇ ਸਾਡੀ ਗਲੀ ਕੋਈ ਕੰਮ ਨਹੀਂ ਹੋਇਆ।
ਅਸੀਂ ਇੰਨੇ ਬੋਲਣ ਜੋਗੇ ਨਹੀਂ ਰਿਸ਼ਤੇਦਾਰੀਆਂ 'ਚ। ਕੋਈ ਸਾਡੇ ਬੰਦਾ ਆਉਂਦਾ, ਉਹ ਕਹਿੰਦਾ ਕਿਉਂ ਨਰਕ 'ਚ ਬੈਠੇ ਹੋ ਯਾਰ, ਇਹ ਤੂੰ ਥਾਂ ਵੇਚ ਕੇ ਕਿਤੇ ਹੋਰ ਲੈ ਲਓ। ਅਸੀਂ ਰੋਜ਼ ਕਮਾ ਕੇ ਖਾਣ ਵਾਲੇ ਬੰਦੇ ਆਂ ਜੀ। ਅਸੀਂ ਹੁਣ ਦੇਖੋ ਕ- ਮਸਾਂ ਤਾਂ ਕੁੱਲੀਆਂ ਪਾਈਆਂ ਆਪਦੀਆਂ, ਜਾਈਏ ਤਾਂ ਜਾਈਏ ਕਿੱਧਰ? ਮਜਬੂਰੀ ਹੈ ਜੀ ਸਾਡੀ, ਤਾਂ ਕਰਕੇ ਸਾਨੂੰ ਇਹ ਚਾਪਲੂਸੀਆਂ ਕਰਨੀਆਂ ਪੈਂਦੀਆਂ। ਜੀ ਤਾਂ ਕਰਦਾ ਇਹਨਾਂ ਨੂੰ ਦਿਖਾ ਦਈਏ ਜਲਵਾ ਵੀ ਕੀ ਆ ਅਸੀਂ, ਪਰ ਇਹ ਅਸੀਂ ਗੱਲ ਇਹ ਸਾਨੂੰ ਰੋਟੀ ਦਾ ਜ਼ਿਆਦਾ ਫਿਕਰ ਹੈ। ਇਹਨਾਂ ਦੇ ਖਿਲਾਫ ਅਸੀਂ ਜਾਵਾਂਗੇ ਤਾਂ ਅਸੀਂ ਰੋਟੀਆਂ ਕਿੱਥੋਂ ਖਾਵਾਂਗੇ? ਰੋਜ਼ ਕਮਾ ਕੇ ਖਾਣਾ ਪੈਂਦਾ ਜੀ, ਅਸਲ ਗੱਲ ਇਹ ਹੈ ਜੀ।
ਬਿਲਕੁਲ, ਕਿਤੇ ਨਾ ਕਿਤੇ ਇਹ ਵੀ ਡਰਤਾ ਡਰਤਾ ਹੈਗਾਗਾ, ਇਹ ਚੀਜ਼ ਵੀ ਦੇਖਣੀ ਪਊ। ਹੋਰ ਵੀ ਬੰਦੇ ਖੜੇ, ਹਾਂਜੀ ਕੀ ਕਹਿਣਾ ਤੁਸੀਂ? ਆਓ ਅੱਗੇ। ਵੇਖੋ ਆਏ ਸੰਗਦੇ ਆ, ਫਿਰ ਇਹ ਕੀ ਚਾਹੁੰਦੇ ਆ ਵੀ ਇਹ ਗਲੀ ਬਣ ਜੂ, ਭੁੱਲ ਜਾਓ ਵੀ ਇਹ ਗਲੀ ਬਣ ਜੂ, ਇਹ ਗਲੀ ਨਹੀਂ ਬਣਦੀ। ਮੈਂ ਤੁਹਾਨੂੰ ਕਹਿੰਦਾ ਇਹ ਤਾਂ ਐ ਸੰਗਦੇ ਆ ਵੀ ਜਿਵੇਂ ਇਹਨਾਂ ਨੇ ਤਲਵਾਰ ਧਰਤੀ ਹੁੰਦੀ ਵੀ ਪਤਾ ਨਹੀਂ ਕੀ ਹੋ ਜੂ। ਵੋਟਾਂ ਪਾਉਣੇ ਸਾਰੇ ਜਣੇ, ਵੋਟਾਂ ਬਣੀਆਂ ਤੁਹਾਡੀਆਂ?
ਹੱਥ ਖੜੇ ਕਰਾ ਕੇ ਵੇਖ ਲਓ।
ਹੱਥ ਸਾਰੇ ਪਾਉਣੇ ਵੋਟਾਂ ਤੁਸੀਂ? ਤੇ ਫੇਰ ਯਾਰ ਫਿਰ ਰਹਿੰਦੇ ਕਿੱਥੇ ਹੋ? ਫਿਰ ਕਹਿਣਾ ਨਹੀਂ ਆ ਗਲੀ ਬਣਾਉਣੀ ਨਹੀਂ ਤੁਸੀਂ?
ਉਹ ਬਾਈ ਬਹੁਤ ਗੱਪ ਮਾਰ ਮਾਰ ਕੇ ਗੁਰਦੇਵ ਬਾਦਲ ਨੂੰ ਵੀ ਮੁੜ ਗਏ।
ਹੁਣ ਆਏ ਕਹਿੰਦੇ ਵੀ ਗੱਪ ਮਾਰਿਆ।
ਹੁਣ ਪਤਾ ਲੱਗ ਗਿਆ ਨਾ।
ਪ੍ਰਧਾਨ ਸਾਹਿਬ ਉਰੇ ਆਓ ਤੁਸੀਂ, ਉਰੇ ਆਓ, ਇੱਥੇ ਆਓ।
ਬੀਬਾ ਜੀ, ਬੀਬਾ ਜੀ ਕਿੱਧਰ ਗਏ ਕਿ ਗੱਡੀ ਮੇਕਅਪ ਕਰਨ ਗਏ
ਇਹ ਗੱਲਾਂ ਜੀ। ਹੁਣ ਇਹ ਗੱਲ ਇਹਨਾਂ ਨੇ ਕਹੀ, ਇੱਕ ਗੱਲ ਚੱਲਦੀ ਹੁੰਦੀ ਸੀ ਵੀ ਜਿਵੇਂ ਆਮ ਗੱਲ ਪਹਿਲਾਂ ਚੱਲਦੀ ਰਹਿੰਦੀ ਸੀ ਵੀ ਸਰਪੰਚ ਸੀ ਜਾਂ ਜਿਹੜੇ ਸੀਗੇ ਹਨਾ ਲੋਕ ਲ- ਅ, ਲੋਕਾਂ ਦੀਆਂ ਜਾਂ ਲੈਟਰੀਨਾਂ ਖਾ ਗਏ, ਇਹ ਕਹਿੰਦੇ ਖੜਵੰਜਾ ਖਾ ਕੇ ਤੁਸੀਂ ਸੀਟਾਂ ਕਿੱਥੇ ਲੈ ਗਏ?
ਹਾਂਜੀ ਹਾਂਜੀ ਦੇਖੋ ਜੀ ਮੇਰੀ ਗੱਲ ਸੁਣੋ, ਇਹਨਾਂ ਨੇ ਗੱਲ ਕੀਤੀ ਚਾਲੀ ਸਾਲ ਦੀ, ਤੇ ਚਾਲੀ ਸਾਲ ਤਾਂ ਅੱਠ ਪ੍ਰਧਾਨ ਬਦਲ ਗਏ।
ਹਾਂ। ਹਾਂ ਹਾਂ
ਅੱਠ ਪ੍ਰਧਾਨਾਂ ਨੇ ਨਹੀਂ ਕੁਝ ਕੀਤਾ।
ਹਾਂ
ਠੀਕ ਹੈ ਕਿ ਨਹੀਂ? ਚਲੋ ਸਾਡੇ ਨੋਟਿਸ 'ਚ ਆਇਆ ਵੀ ਸਾਡੇ ਇੱਥੇ ਜੈਤੋ ਹਲਕੇ ਦਾ ਨਗਰ ਕੌਂਸਲ ਪ੍ਰਧਾਨ ਸਰਜੀਤ ਸਿੰਘ ਬਾਬਾ ਲਾਇਆ, ਉਹ ਦੋ ਸਾਲ ਲਿਆ, ਉਹਦਾ ਦੋ ਸਾਲ ਦੇ ਵਿੱਚ ਕੀ ਸੇਵਾ ਖੋ- ਕੀਤੀ ਜਾ ਸਕਦੀ ਹੈ? ਸਰਕਾਰਾਂ ਤੋਂ ਪੰਜ ਸਾਲ 'ਚ ਨਹੀਂ ਹੁੰਦੀ ਸੇਵਾ, ਠੀਕ ਹੈ ਨਾ? ਇਹਨਾਂ ਕੋਲੇ ਤਾਂ ਚਾਲੀ ਸਾਲ ਤੋਂ ਪੈਂਤੀ ਸਾਲ ਤੋਂ ਇਹ ਸਮੱਸਿਆ ਹੈ ਜੀ, ਲਟਕਦੀ ਆ ਰਹੀ ਹੈਗੀ। ਇਹਨਾਂ ਦੇ ਤਾਂ ਅੱਠ ਪ੍ਰਧਾਨ ਬਦਲ ਗਏ ਨਗਰ ਕੌਂਸਲ ਦੇ ਜੀ, ਕਿਸੇ ਤੋਂ ਮਸਲਾ ਨਹੀਂ ਹੱਲ ਹੋਇਆ।
ਅਸਲ ਦੇ ਵਿੱਚ ਇਹ ਆ ਵੀ ਲੀਡਰ, ਹੁਣ ਮੈਂ ਤੁਹਾਨੂੰ ਦੱਸ ਦੇਣਾ ਵੀ ਜਿਹੜੇ ਲੀਡਰ ਆ ਜਾਂ ਉਹਨਾਂ ਦੇ ਮੂਹਰਲੇ ਆਗੂ ਆ, ਉਹ ਇਹਨਾਂ ਦੀਆਂ ਲੋਕਾਂ ਨੂੰ ਇਹਨਾਂ ਨੂੰ ਬੁੱਝ ਗਏ ਵੀ ਇਹ ਕੁਛ ਨਹੀਂ ਕਰਨ ਜੋਗੇ। ਇਹ ਜਦੋਂ ਇਹਨਾਂ ਨੇ ਦੱਸਿਆ ਵੀ ਇੰਨੇ ਪ੍ਰਧਾਨ ਬਦਲ ਗਏ, ਹੁਣ ਤੱਕ ਕੁਛ ਨਹੀਂ ਬਣ ਸਕਿਆ, ਹੁਣ ਤੁਸੀਂ ਕੀ ਆਸ ਕਰਦੇ ਹੋ?
ਨਹੀਂ, ਆਸ ਤਾਂ ਹੁਣ ਇਹ ਸਾਡੇ ਤੋਂ ਰੱਖਣ ਵੀ ਅਸੀਂ ਕੀ ਕਰਾਂਗੇ।
ਅਸੀਂ ਵੋਟਾਂ ਨਹੀਂ ਪਾਉਣੀਆਂ ਜੀ।
ਮੈਂ ਕਹਿਣਾ ਵੀ
ਅਸੀਂ ਵੋਟਾਂ ਨਹੀਂ ਪਾਉਣੀਆਂ ਜੀ, ਅਸੀਂ ਡਾਂਗ ਫੇਰਾਂਗੇ ਅਸੀਂ। ਹਾਂ
ਦੇਖੋ ਜੇ ਤਾਂ ਜੇ ਤਾਂ ਆਹੀ ਹਾਲ ਹੋਇਆ ਵੀ ਜਿਵੇਂ ਹੁਣ ਆਹ ਸਾਡੀ ਸਾਡੀ ਗਲੀ ਦੇ ਬੰਦੇ ਹੀ ਆ ਨਾ, ਠੀਕ ਹੈ, ਇੱਥੇ ਬੋਲਣ ਤੋਂ ਕੰਨੀ ਕਤਰਾ ਗਏ ਨਾ, ਜੇ ਤਾਂ ਇਹੀ ਹਾਲ ਰਿਹਾ ਤਾਂ ਕੋਈ ਗੱਲ ਨਹੀਂ, ਫਿਰ ਸਾਨੂੰ ਤਾਂ ਅਸੀਂ ਤਾਂ ਸਾਰੇ ਪਾਸੇ ਹੀ ਵੇਖਿਆ, ਅਸੀਂ ਤਾਂ ਕਿਸਾਨ ਜਥੇਬੰਦੀਆਂ ਵੀ ਵੇਖੀਆਂ, ਸਾਰਾ ਕੁਝ ਵੇਖਿਆ ਪਿਆ। ਫਿਰ ਕੀ ਹੁੰਦਾ ਅਖੀਰ ਤੇ ਇਹਨਾਂ ਦੇ ਪੱਲੇ ਪਰਚੇ ਹੀ ਹੁੰਦੇ ਆ, ਫਿਰ ਕਰ ਲੈਣਗੇ, ਫਿਰ ਪਤਾ ਲੱਗ ਜੂ ਗਲੀ ਕਿੰਨੇ ਕੁ ਪਾਣੀ ਦੇ ਵਿੱਚ ਹੈ। ਪਰ ਅਸੀਂ ਸਿ- ਸਿੱਧੀ ਗੱਲ ਹੈ, ਆਹ ਦੇਖੋ ਪੀਏ ਸਾਹਿਬ ਗੱਲ ਕਰਾਉਣੀ ਚਾਹੁੰਦੇ।
ਇੱਧਰ ਆਓ, ਇੱਧਰ ਆਓ, ਇੱਥੇ ਆਓ, ਆ ਜਾਓ, ਆ ਜਾਓ, ਆ ਜਾਓ।
ਸਾਡੀਆਂ ਬੀਬੀਆਂ ਬਹੁਤ ਤਕੜੀਆਂ ਬੋਲਣ ਨੂੰ, ਬੰਦੇ ਸਾਡੇ ਪਛਾਣ ਹੁੰਦੇ ਆ।
ਹਾਂਜੀ ਮਾਤਾ ਜੀ ਦੱਸੋ।
ਆ ਜਾ। ਨਹੀਂ ਜੀ, ਇਹੀ ਗੱਲ ਵੀ ਜਦੋਂ ਅਸੀਂ ਇਹੀ ਗੱਲ ਵੀ ਸਲਵਾਰਾਂ ਚੱਕ ਚੱਕ ਕੇ ਟੱਪਦੇ ਆ, ਕੋਈ ਕਿਸੇ ਕੰਮ ਗੱਲ ਦੀ ਕੋਈ ਮਸਲਾ ਬਣਦਾ ਸਾਡੇ, ਇਹੀ ਗੱਲ ਅਸੀਂ ਧੱਕੇ ਖਾਂਦੇ ਜਾਂਦੇ ਆ, ਕਦੇ ਕਿਸੇ ਕੋਲੇ ਜਾ ਵੜੇ, ਕਦੇ ਕਿਸੇ ਕੋਲੇ ਜਾਏ, ਪਾਣੀ ਮੈਨੂੰ ਤਾਂ ਤੌੜੇ ਚੱਕੀ ਫਿਰਦੇ ਆ।
ਹੋਵੋ, ਸ਼ਾਮੇ ਹੋਵੋ
ਜੇ ਇਹੀ ਗੱਲ ਕਿਤੇ ਮੀਂਹ ਕਣੀ ਆ ਜਾਂਦਾ ਤਾਂ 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 ਨਹੀਂ ਸਾਥੋਂ ਟੱਪਾ ਟੱਪੀ ਹੁੰਦੀ ਗੀ ਕਿਤੇ। ਤੇ ਕਿਹੜਾ ਹੁਣ ਉਹੀ ਗੱਲ ਅਗਲਾ ਆਂਦਾ ਕਿ ਸੜਕ ਨਹੀਂ ਬਣਦੀ, ਹੁਣ ਕਹਿੰਦੇ ਪਾ ਪਾ ਕੇ ਵੋਟਾਂ ਅਸੀਂ ਕਾਂਵਲੇ ਹੋ ਗਏ, ਹਰੇਕ ਨੂੰ ਪਾ ਦਿੰਦੇ ਵੋਟਾਂ ਬਾਅਦ ਉਹ ਤਾਂ ਪੈਰੀਂ ਹੱਥ ਲਾਉਂਦੇ ਆ ਹਰੇਕ ਜੀਓ ਜੀ, ਉਹ ਤਾਂ ਵੱਡੇ ਛੋਟੇ ਸਾਰੇ ਬਾਪੂ ਕਹਿੰਦੇ ਨੇ ਹਰੇਕ ਨੂੰ। ਹੁਣ ਕੋਈ ਉਹੀ ਗੱਲ ਸਾਲਾ ਵੀ ਨਹੀਂ ਬਣਾਉਂਦਾ।
ਰਿਸ਼ਤੇਦਾਰ ਕੀ ਕਹਿੰਦੇ? ਆਉਂਦੇ ਆ ਰਿਸ਼ਤੇਦਾਰ ਮਿਲਣ ਆ ਜਾਂਦੇ?
ਤੇ ਰਿਸ਼ਤੇਦਾਰ ਆਉਂਦੇ ਅ, ਕੌਣ ਆਉਂਦਾਗਾ? ਕੋਈ ਨਹੀਂ ਆਉਂਦਾ, ਨਾ ਭੈਣ ਆਵੇ ਨਾ ਭਰਾ ਆਵੇ, ਵੀ ਰਸ਼ਕੇ ਦਾ ਉੱਥੇ ਖੂਹ ਤੇ ਤਾਰ ਜਾਂਦੇ ਨਾ। ਵੀ ਭਾਈ ਉਹੀ ਗੱਲ, ਪੰਜਾਹ ਰੁਪਏ ਅਸੀਂ ਉੱਥੋਂ ਅੱਡੇ ਤੋਂ ਦਿੱਤੇ ਆ ਤੇ ਪਿਛਾਂ ਤਾਰ ਤਾਂ ਗਾਹਾਂ ਹੁਣ ਅਸੀਂ ਤੁਰ ਕੇ ਜਾਣਾ ਪਊਗਾ ਸਾਨੂੰ।
ਸਾਡੀ ਗਲੀ 'ਚ ਗੰਦਗੀ ਇੰਨੀ ਹੈ ਜੀ, ਸਾਡੇ ਐਮਐਲਏ ਸਾਹਿਬ ਨੂੰ ਪੁੱਛੋ, ਜਦੋਂ ਮੀਂਹ ਪਿਆ ਹੁੰਦਾ ਇੱਥੇ ਗੱਡੀ ਲੈ ਕੇ ਵੀ ਨਹੀਂ ਆਉਂਦਾਗਾ ਤੇ ਅਸੀਂ ਪੈਰੀ ਟੱਪਦੇ ਆਂਗੇ ਜੀ।
ਠੀਕ ਆ ਨੀ? ਗੰਦ ਇੰਨਾ ਉਹੀ ਗੱਲ ਗੂੰ ਮੂਤ ਉਹੀ ਗੱਲ ਤੇ ਤਾਂ ਅੱਧੀਆਂ ਅੱਧੀਆਂ ਸ-
ਮੀਂਹ ਪਏ ਤੋਂ ਕਦੋਂ ਵੈਸੇ ਹੀ ਨਹੀਂ ਵੜਿਆ,
ਕਦੇ ਸਾਡੀ ਗੱਲ ਹੀ ਨਹੀਂ ਸੁਣੀ ਜੀ ਉਹਨੇ।
ਪਿੰਨੀਆਂ ਸਾਡੀਆਂ ਗੂੰ
ਵੈਸੇ ਨਹੀਂ ਵੜ।
ਆਹ ਹੁਣ ਵੋਟਾਂ ਆਈਆਂ, ਹੁਣ ਸਾਡੇ ਮਗਰ ਮਗਰ ਤੁਰਿਆ ਫਿਰਦਾ।
ਮੂਤ ਉਹੀ ਜੀ ਟੱਪਦੇ ਆ। ਹਾਲ ਸਾਡਾ ਕੋਈ ਹੈਗਾ
ਹੁਣ ਜਦ ਅਸੀਂ ਇਹ ਧਾਰ ਰੱਖਿਆ ਵੀ ਜਿੱਦਣ ਸਾਡੇ ਕੋਲ ਆਇਆ ਅਸੀਂ ਡਾਂਗ ਫੇਰਾਂਗੇ, ਵੱਧ ਤੋਂ ਵੱਧ ਪਰਚੇ ਪੈਣਗੇ ਜੀ ਸਾਡੇ ਤੇ।
ਵੀ ਅਸੀਂ ਤਾਂ ਵੱਡੇ ਛੋਟੇ ਸਭ ਡਾਂਗ ਚੱਕਾਂਗੇ, ਕੋਈ ਆ ਭਾਵਾਂ ਦੀ ਕੋਈ ਭਾਵਾਂ ਦੀ ਕਹਿੰਦਾ ਘਾਉਂਦਾ ਆ ਜੇ।
ਕਿਸੇ
ਜੀ
ਠੀਕ ਆ ਨਾ?
ਕਿਸੇ ਦਾ ਲੀਡਰ ਆ ਜੇ ਜੀ, ਚਾਹੇ ਆਪ ਦਾ ਆ ਜੇ, ਚਾਹੇ ਅਕਾਲੀ ਦਲ ਆ ਜੇ, ਚਾਹੇ ਕਾਂਗਰਸੀ ਆ ਜੇ, ਕੋਈ ਆ ਜੇ, ਸਾਨੂੰ ਕਿਸੇ ਦਾ ਡਰ ਨਹੀਂਗਾ।
ਹਾਂ, ਵੀ ਸਾਨੂੰ ਕੋਈ ਕਿਸੇ ਦੀ ਸਾਰ ਨਹੀਂ, ਉਹੀ ਗੱਲ ਕੋਈ ਬੰਬਰ ਬਣੀ ਜਾਵੇ, ਕੋਈ ਸਰਪੰਚ ਬਣੀ ਜਾਵੇ, ਕੁਝ ਬਣੀ ਜਾਣ, ਵੀ ਅਸੀਂ ਕਰਾਉਣਾ ਕੀ ਉਹੀ ਗੱਲ ਵੀ ਅਸੀਂ ਤਾਂ ਉਹੀ ਗੱਲ ਝੁਕਦੇ ਫਿਰਦੇ ਆ ਕਿਹੜੇ ਕਿਹੜੇ ਦਿਨਾਂ।
ਅਸੀਂ ਸੋਚ ਰੱਖਿਆ ਐਤਕੀ ਵੀ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ ਗੀ।
ਚਾਲੀ ਸਾਲ ਤਾਂ ਆਪ ਨੂੰ ਹੋ ਗਿਆ ਨਾ, ਉਦੋਂ ਦਾ ਆਹੀ ਰੰਡਰ ਰੋਣਾ ਇੱਥੇ, ਕਿਤੇ ਵੀ ਨਾ ਕੋਈ ਹਿਸਾਬ ਕਿਤਾਬ ਹੋਇਆ
ਵੇਖੋ ਬਈ, ਇਹ ਇਹ ਗੱਲ ਤਾਂ ਹੈਗੀ ਆ ਹਨਾ, ਜਿੱਥੇ ਵਹੀਕਲ ਵੀ ਇਹਨਾਂ ਦੇ ਖਰਾਬ ਹੁੰਦੇ ਆ ਉੱਥੇ ਰਿਸ਼ਤੇਦਾਰ ਵੀ ਆਉਣੋਂ ਹਟ ਗਏ ਆ।
ਹੈ।
ਪਰ ਇਸ ਵਾਰ ਜ਼ੋਰ ਲਾਇਓ, ਇਸ ਵਾਰ ਗਲੀ ਬਣਾਉਣੀ ਆ।
ਹਾਂ, ਵੀ ਜੇ ਵੋਟਾਂ ਦਾ ਪਹਿਲਾਂ ਮਸਲਾ ਬਣ ਗਿਆ ਸਾਡੀ ਸੜਕ ਦਾ
ਨਹੀਂ ਐਤਕੀ ਤਾਂ
ਹੂੰ
ਤੇ ਫੇਰ ਤਾਂ ਵੋਟਾਂ ਪਾਵਾਂਗੇ, ਦੁੱਧ ਵਾਲੀਆਂ ਭਾਵੇਂ ਹੱਥੀ ਫੜ ਲੈਣ ਤੇ ਨਹੀਂ ਸਾਲਾ ਬਣਾ ਲਾਂਗੇ ਕਿਸੇ ਨੂੰ, ਕੋਈ ਵੋਟ ਲੈ ਕੇ ਇੱਥੇ ਆਵੇ ਨਾ ਵੋਟਾਂ ਬਾਰੇ, ਸਿੱਧੀਆਂ ਗੱਲਾਂ ਬਸ, ਕੋਈ ਵੀ ਨਾ ਆਵੇ।
ਜੀ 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 ਬਿਲਕੁਲ ਜੀ।
ਅਸੀਂ ਵੱਡੇ ਛੋਟੇ ਸਭ ਉਹੀ ਗੱਲ ਆ ਸਾਡੇ ਕੋਲੇ ਡਾਂਗ
ਨਹੀਂ ਬਸ ਦੱਸਤਾ ਜੀ, ਹੁਣ ਬੀਬੀਆਂ ਵੇਖ ਲਿਆ ਤੁਸੀਂ, ਨਾਰੀ ਸ਼ਕਤੀ ਹੈ ਇਹ, ਠੀਕ
ਹੂੰ
ਇਹ ਥੋੜੇ ਜਿਹਾ ਗੱਲ ਵੀ ਉਹੀ ਗੱਲ
ਹੈ। ਤੇ ਇਹ ਤਾਂ ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਸਾਡੇ ਲੀਡਰ ਸਾਨੂੰ ਹਜੇ ਵੀ ਐਂ ਸੋਚੀ ਬੈਠੇ ਆ ਵੀ ਅਨਪੜ੍ਹ ਕਿੰਨੇ ਕਾ ਲੋਕ ਪਿੰਡਾਂ ਦੇ ਵਿੱਚ ਤੇ ਪੜ੍ਹੇ ਲਿਖੇ ਕਿੰਨੇ ਕਾ।
ਹੂੰ
ਕਹਿੰਦੇ ਕੋਈ ਪੜ੍ਹਿਆ ਲਿਖਿਆ ਬੰਦਾ ਲਿਆਓ ਜਿਹੜਾ ਗੱਲ ਕਰੇ ਤੇ ਇਹਨਾਂ ਨੂੰ ਰਹਿਣ ਦਿਓ।
ਹੂੰ ਭੇਤ ਪਾ ਕੇ ਤੁਹਾਡਾ ਉਹ।
ਹਾਂ ਭੇਤ ਇਹਨਾਂ ਨੂੰ ਐ ਨਹੀਂ ਪਤਾ ਵੀ ਜਿਹੜੇ ਜਿਹੜੇ ਲਾਲ ਹੁੰਦੇ ਨਾ ਕਈ ਵਾਰੀ ਜੁੱਲੀਆਂ 'ਚ ਹੀ ਦਗਦੇ ਹੁੰਦੇ ਆ ਉਹ, ਠੀਕ ਹੈ। ਜ਼ਰੂਰੀ ਤਾਂ ਨਹੀਂ ਵੀ ਜੇ ਸਿਰ ਤੇ ਆਹ ਕਿਤੇ ਪਰਨਾ ਬੰਨ ਲਿਆ ਗਰਮੀ ਲੱਗਣ ਤੋਂ ਤੇ ਵੀ ਬੰਦਾ ਪੜ੍ਹਿਆ ਲਿਖਿਆ ਨਹੀਂ ਹੋ ਸਕਦਾ ਇਹਨਾਂ ਕੱਪੜਿਆਂ ਦੇ ਵਿੱਚ, ਠੀਕ ਹੈ। ਇਹਨਾਂ ਦੀ ਤਾਂ ਮਾਨਸਿਕਤਾ ਉੱਥੇ ਕੀ ਖੜੀ ਹੈ ਵੀ ਇੱਕ ਵਾਰੀ ਜਾ ਕੇ ਹੁਣ ਉਹ ਦੇਖਿਆ ਨਹੀਂ ਸੀ ਆਪਣਾ, ਉਹ ਲਿਆਂਦਾ ਚੱਕ ਕੇ ਸਾਡੇ ਹਲਕੇ ਦੇ ਵਿੱਚ ਉਹ ਉੱਥੋਂ ਇੰਟਰਨੈਸ਼ਨਲ, ਤੇ ਉਹ ਕਹਿੰਦਾ ਵੀ ਆਪਾਂ ਤਾਂ ਗੋਲ ਕਰਨਾ ਸੀ, ਗੱਲ ਵਿਆਹੁਣੀ ਸੀ ਵਿਆਹਤੀ, ਨਾ ਮੈਂ ਵੋਟਾਂ ਉੱਥੋਂ ਮੰਗਣੀਆਂ ਨਾ ਮੈਂ ਵੋਟਾਂ ਇੱਥੇ ਮੰਗਣੀਆਂ, ਠੀਕ ਹੈ।
ਕਰਤਾ। ਹਾਂ ਆ ਗਿਆ ਫਿਰ ਤੁਹਾਡੇ ਕੋਲੇ। ਉਹਨਾਂ ਨੂੰ ਇਹ ਪਤਾ ਵੀ ਸ਼ਾਇਦ ਤੁਸੀਂ ਵੋਟਾਂ ਪਾ ਦਿਓਗੇ ਤਾਂ ਲਿਆਂਦਾ ਇੱਥੇ ਉਹ।
ਅਸੀਂ ਅਸੀਂ ਵੱਡੇ ਅਸੀਂ ਵੱਡੇ ਸੁਣੋ ਇੱਧਰ, ਵੱਡੇ ਗੋ ਵੱਡੇ ਗੋ
ਪਾ ਦਿਆਂਗੇ ਜੀ, ਪਾ ਦਿਆਂਗੇ। ਆ ਆ ਜਾਣ ਸਾਡੀ ਗਲੀ 'ਚ, ਪਾਵਾਂ ਪਾਵਾਂਗੇ ਜੀ ਹਾਰ, ਆ ਜਾਣ ਜੀ, ਬਿਲਕੁਲ ਤਿਆਰੀ ਹੈ ਜੀ।
ਹਾਂਜੀ, ਤਿਆਰੀ ਆ ਜੀ ਜੀ
ਕੋਈ ਮਰਜ਼ੀ ਆ ਜੇ ਨਾਲੇ, ਅਸੀਂ ਇਹ ਨਹੀਂ ਕਹਿੰਦੇ ਸਾਡਾ ਕਿਸੇ ਨਾਲ ਸਾਡਾ ਨਿੱਜੀ ਵੈਰ ਨਹੀਂਗਾ, ਕਿਸੇ ਨਾਲ ਨਿੱਜੀ ਰੰਜਿਸ਼ ਨਹੀਂ।
ਜੀ ਜੀ
ਅਸੀਂ ਕਹਿੰਦੇ ਵੀ ਵੋਟਾਂ ਠੀਕ ਹੈ, ਲੋਕਤੰਤਰ ਹੈ, ਸਾਡੀਆਂ ਵੋਟਾਂ ਬਣੀਆਂ ਤਾਂ ਪਾਉਣ ਵਾਸਤੇ, ਲੀਡਰਾਂ ਨੂੰ ਜਿਤਾਉਣ ਵਾਸਤੇ ਬਣੀਆਂ ਨਾ, ਅਸੀਂ ਪਾ ਦਿਆਂਗੇ ਵੋਟਾਂ, ਪਰ ਅਸੀਂ ਕੰਮਾਂ ਦੇ ਪਿੱਛੇ ਜਾ ਕੇ ਪਾਵਾਂਗੇ।
ਹੂੰ
ਜੇ ਹੁਣ ਐਤਕੀ ਅਸੀਂ ਜਵਾਬ ਜ਼ਰੂਰ ਮੰਗਣੇ ਹਰੇਕ ਕੋਲੋਂ ਜੀ, ਜਵਾਬ ਮੰਗਾਂਗੇ, ਆਪਦੇ ਕੰਮ ਮੂਹਰੇ ਰੱਖਾਂਗੇ, ਜੇ ਕਰਕੇ ਦੇਊਗਾ ਗਰੰਟੀ ਪਾਊਗਾ ਉਸ ਗੱਲ ਦੀ ਠੀਕ ਹੈ, ਨਹੀਂ ਤਾਂ ਫਿਰ ਜਿਵੇਂ ਸਾਡੇ ਆਹ ਖੜਾ ਸਾਰਾ ਇਕੱਠ,
ਜੀ ਜੀ ਜੀ।
ਆਪਾਂ ਜੀ ਹਰੇਕ ਪਾਰਟੀ ਦਾ ਲੀਡਰ ਜਿਤਾ ਕੇ ਵੇਖ ਲਿਆ ਜੀ।
ਫਿਰ ਅਸੀਂ ਤਾਂ ਐਤਕੀ ਸਪੀਡ ਚੈੱਕ ਕਰਾਂਗੇ, ਭਜਾ ਭਜਾ ਵੇਖਣੇ ਜੀ ਤਾਂ
ਹੁਣ ਦੱਸੋ ਬੀਬਾ ਜੀ ਕੀ ਕਹਿਣਾ, ਕਿਉਂਕਿ ਵੇਖੋ ਲੋਕ ਬਹੁਤ ਅੱਕੇ ਪਏ ਆ। ਲੀਡਰ ਕੱਲਾ ਤੁਸੀਂ ਨਹੀਂ, ਦੂਜਿਆਂ ਨੇ ਵੀ ਵਾਰੀ-ਵਾਰੀ ਆਉਣਾ, ਹੋ ਸਕਦਾ ਸਾਰਿਆਂ ਦਾ ਇਹੀ ਹਾਲ ਹੋਵੇ।
ਦੇਖੋ ਦੇਖੋ ਇੱਦਾਂ, ਜਿੰਨੇ ਕੁ ਮਸਲੇ ਸਾਡੇ ਕੋਲੇ ਆਏ ਸੀ ਅਸੀਂ ਉਨੇ ਕੁ ਹੱਲ ਕਰਤੇ ਆ।
ਸਾਰਿਆਂ ਨਾਲ ਹੀ ਕਰਾਂਗੇ।
ਹੂੰ
ਹੁਣ ਦੇਖੋ ਅਸੀਂ ਆਏ ਹਾਂ ਤੇ ਮੈਨੂੰ ਹੁਣ ਪਤਾ ਲੱਗ ਗਿਆ ਹਨਾ ਵੀ ਮਤਲਬ ਗਲੀ ਦੇ ਕਿਹੜੇ ਕਿਹੜੇ ਮਸਲੇ ਆ।
ਹੂੰ
ਜਿਹੜੀ ਇਹਨਾਂ ਨੇ ਛੱਪੜਾਂ ਦੀ ਗੱਲ ਕੀਤੀ ਆ, ਆਉਣ ਵਾਲੇ ਜਦੋਂ ਮੈਂ ਨੈਕਸਟ ਟਾਈਮ ਆਉਣਾ ਉਦੋਂ ਤੱਕ ਸੁੱਖ ਨਾਲ ਲੇਕ ਵਰਗੀ ਬਣਾ ਦੇਣੀ। ਮੈਂ ਇਹਨਾਂ ਨੂੰ ਪਹਿਲਾਂ ਵੀ ਕਹਿ ਤਾ, ਜਿਹੜੀਆਂ ਸੜਕਾਂ ਨੇ ਮਲਾਈ ਵਰਗੀਆਂ ਕਰ ਦੇਣੀਆਂ।
ਇਹ ਗੱਲ ਮਲਾਈ ਵਰਗੀਆਂ ਸੜਕਾਂ ਲੀਡਰਾਂ ਦੇ ਚੰਗੇ ਲਾਰੇ ਹੁੰਦੇ ਆ, ਪਰ ਇਸ ਵਾਰ ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਕਹਿ ਦਿੰਨਾ, ਵੀ ਜਿਹੜੇ ਆਗੂ ਹੁੰਦੇ ਆ, ਚਾਹੇ ਤੁਹਾਡੇ ਉਹ ਹਲਕੇ ਦੇ ਹੋਣ, ਮਹੱਲੇ ਦੇ ਹੋਣ, ਪਿੰਡ ਦੇ ਹੋਣ, ਸ਼ਹਿਰ ਦੇ, ਕਸਬੇ ਦੇ, ਜਿੱਥੋਂ ਦੇ ਮਰਜ਼ੀ ਹੋਣ, ਕਈ ਵਾਰੀ ਤਾਂ ਤੁਹਾਡੇ ਜਿਹੜੇ ਆਗੂ ਚਮਚੇ ਬਣ ਜਾਂਦੇ ਆ ਤੁਹਾਡੇ ਜਾ ਕੇ ਉੱਥੇ ਲੀਡਰਾਂ ਕੋਲੇ।
ਨਹੀਂ ਨਹੀਂ ਨਹੀਂ, ਲਾਰੇ ਨਹੀਂ, ਲਾਰੇ ਨਹੀਂ।
ਜੇ ਲੀਡਰ ਵੀ ਹਾਰਦੇ ਆ, ਚਮਚਿਆਂ ਦੇ ਸਿਰਾਂ ਤੋਂ ਹੀ ਹਾਰਦੇ ਆ, ਜੇ ਉਹ ਲੋਕ ਚੱਜ ਦਾ ਕੰਮ ਕਰਨ ਵਾਲੇ ਹੋਣ। ਕਿਉਂਕਿ ਹੁਣ ਜਿਵੇਂ ਇਹਨਾਂ ਨੇ ਇਹ ਭੇਤ ਪਾਇਆ ਵਾ ਸੀ ਵੀ ਇਹ ਲੋਕ ਬੋਲਣ ਵਾਲੇ ਹੈ ਨਹੀਂ। ਇੱਧਰ ਪ੍ਰਧਾਨ ਜੀ ਸੀਗੇ ਨਾਲ ਵੀ ਜਿਨ੍ਹਾਂ ਨੇ ਸਮੱਸਿਆ ਪਤਾ ਨਹੀਂ ਦੱਸੀਆਂ, ਪਤਾ ਨਹੀਂ ਨਹੀਂ, ਠੀਕ ਆ, ਇਹ ਇਹਦੇ ਸਿਰ ਤੇ ਖੜੇ ਰਹੇ ਤੇ ਲੀਡਰਾਂ ਨੂੰ ਇਹ ਸੀ ਵੀ ਇਹ ਵਿਚਾਰੇ ਇੰਨੇ ਬੋਲਣ ਜੋਗੇ ਹੈ ਨਹੀਂਗੇ। ਪਰ ਇਸ ਵਾਰ ਇਹਨਾਂ ਨੇ ਜੇਰਾ ਕੀਤਾ ਤੇ ਇਸ ਵਾਰ ਕਹਿ ਵੀ ਰਹੇ ਆ ਵੀ ਜੇ ਤਾਂ ਗਲੀ ਦੀਆਂ ਬੋ- ਅਹ ਇੱਟਾਂ ਲੱਗ ਗਈਆਂ ਗਲੀ 'ਚ, ਜਿਵੇਂ ਜਿਵੇਂ ਇੱਟਾਂ ਲੱਗਣਗੀਆਂ ਉਵੇਂ ਉਵੇਂ ਅਸੀਂ ਲੀਡਰਾਂ ਨੂੰ ਇੱਕ ਇੱਕ ਵੋਟ ਦੇ ਦਿਆਂਗੇ। ਠੀਕ ਆ, ਮੈਨੂੰ ਲੱਗਦਾ ਜਿੰਨੀਆਂ ਇਹਨਾਂ ਦੀਆਂ ਵੋਟਾਂ ਹੈਗੀਆਂ ਉਹਨਾਂ ਤਾਂ ਗਲੀ ਦੇ ਵਿੱਚ ਇੱਟਾਂ ਵੀ ਨਹੀਂ ਲੱਗਣਗੀਆਂ। ਇਹ ਵੀ ਤੁਸੀਂ ਵੇਖ ਲਿਓ, ਇੱਟਾਂ ਘੱਟ ਲੱਗਣਗੀਆਂ, ਵੋਟਾਂ ਇਹਨਾਂ ਦੀਆਂ ਬਹੁਤ ਜ਼ਿਆਦਾ। ਇਸ ਵਾਰ ਇਹ ਚੀਜ਼ ਹੋਈ ਹੈ।
ਬਾਜੀ ਤੁਸੀਂ ਮਾਸਕ ਲਾ ਲਓ ਆਪਦਾ, ਇੰਨੇ ਚਿਰ ਚ ਤਾਂ ਸਾਨੂੰ ਕੋਈ ਕਿਸੇ ਦਾ ਘਰ ਪੁੱਛਦਾ ਹੋਵੇ ਨਾ, ਉਹਦਾ ਵੀ ਨੱਕ ਮਰ ਜਾਂਦਾ, ਸਾਡਾ ਤਾਂ ਮਰ ਗਿਆ ਤੇ ਤੁਹਾਡਾ ਵੀ ਨੱਕ ਮਰ ਗਿਆ ਹੁਣ, ਇੰਨੇ ਚਿਰ ਚ ਤਾਂ ਮਾਸਕ ਲਾ ਦਿਓ, ਕੋਈ ਫਾਇਦਾ ਨਹੀਂ।
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਨਾ ਮਤਲਬ ਸਮੈਲਿੰਗ ਹੈ।
ਦੱਸੋ ਕਿਵੇਂ ਰਹਿੰਦੇ ਹੋਣੇ ਆ
ਉਹ ਛੱਡੋ ਜੀ, ਮੇਰੀ ਗੱਲ ਸੁਣੋ।
ਤੁਸੀਂ ਇਹ ਦੱਸੋ ਵੀ ਤੁਸੀਂ ਸਾਡਾ ਮਸਲਾ ਹੱਲ ਕੀ ਕਰਦੇ ਹੋ?
ਤੂੰ ਤਾਂ ਐਵੇਂ ਮਾਰੀ ਜਾਂਦਾ ਭਕਾਈ, ਛੱਡੋ ਜੀ ਇਹਨਾਂ ਦੀਆਂ ਵੋਟਾਂ ਕਿਹੜਾ ਭਾਰਤ
ਮਾਰੇ ਜਵਾਬ ਹੈ ਜਵਾਬ ਹੈ ਉਦੋਂ ਐਵੇਂ ਮਾਰੀ ਜਾਂਦਾ।
ਲਓ ਦੋਸਤੋ, Maluka TV ਟੀਮ ਦਾ ਹਰ ਵਾਰ ਦੀ ਤਰ੍ਹਾਂ ਇਹ ਵੀ ਇੱਕ ਮੈਸੇਜ ਹੈ, ਪਰ ਇਹ ਮੈਸੇਜ ਇਹ ਆ ਵੀ ਸਾਨੂੰ ਹਰ ਵਾਰ ਜਿਹੜਾ ਸੱਦਿਆ ਗਿਆ, ਵੇਖੋ ਇਹ ਪੋਚਾ ਤੁਸੀਂ ਦੇਖ ਲਿਆ ਨਾ, ਇਹ ਪੋਚਾ ਵੀ ਇੱਕ ਸਿੱਖਿਆ ਦਿੰਦਾ ਵੀ ਇਹ ਵੀ ਨਾ ਇਹ ਫਰਸ਼ ਦੇ ਘਸਾਈ ਦਾ ਫਰਸ਼ ਨੂੰ ਸਾਫ਼ ਕਰ ਦਿੰਦਾ। ਪਰ ਲੀਡਰ ਪਤਾ ਨਹੀਂ ਕਿਉਂ ਨਹੀਂ ਵਾਅਦੇ ਕਰ ਕਰਕੇ ਜਿਹੜਾ ਗਲੀਆਂ ਦਾ ਮਹੱਲਿਆਂ ਦਾ ਮੰਦਾ ਹਾਲ ਹੈ ਉਹ ਭਾਈ ਸਾਫ਼ ਕਰਿਆ ਕਰਨ। ਕਿਉਂਕਿ ਜਿਹੜੀ ਗਲੀ ਤੁਹਾਨੂੰ ਦਿਖਾਈ ਆ ਫਰੀਦਕੋਟ ਹਲਕੇ ਦੇ ਜੈਤੋ ਹਲਕੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦਾ ਜੈਤੋ ਹਲਕਾ, ਜਿੱਥੇ ਕਿ ਰਸਾਲ ਪੱਤੀ ਦੇ ਵਿੱਚ ਲੱਖੇ ਕੇ ਖੂਹ ਵਾਲੀ, ਜਾਂ ਜਿਹੜੇ ਆਗੂ ਬਣਦੇ ਆ ਭਾਈ ਉਹ ਜ਼ਰੂਰ ਕੋਸ਼ਿਸ਼ ਕਰਿਆ ਕਰੋ। ਕਿਉਂਕਿ ਚਲੋ ਵੇਖੋ ਸਾਡੇ ਚੈਨਲ ਤੇ, ਸਾਡੀ ਟੀਮ ਤੇ, ਮੇਰੀ ਤੇ ਜਿਹੜਾ ਲੋਕ ਭਰੋਸਾ ਕਰਦੇ ਆ, ਉਹਨਾਂ ਨੇ ਸਾਨੂੰ ਸਮੱਸਿਆ ਦੱਸੀ, ਸਾਨੂੰ ਸੱਦਿਆ, ਅਸੀਂ ਆਪਣੇ ਤਰੀਕੇ ਨਾਲ ਫਿਲਮਾਇਆ ਤੇ ਸੱਚ ਵਿਖਾਉਣ ਦਾ ਜਿਹੜਾ ਯਤਨ ਕੀਤਾ। ਹਮੇਸ਼ਾ ਦੇ ਵਾਸਤੇ ਵਚਨਬੱਧ ਆ ਤੁਹਾਡੇ ਨਾਲ ਕਿ ਅਸੀਂ ਸੱਚ ਵਿਖਾਉਂਦੇ ਰਵਾਂਗੇ ਆਪਣੀ ਟੀਮ ਦੇ ਜ਼ਰੀਏ। ਤੁਹਾਡੇ ਮੁਹੱਲੇ, ਸ਼ਹਿਰ, ਪਿੰਡ ਦੇ ਵਿੱਚ ਤੁਹਾਡੇ ਵੀ ਕੋਈ ਸਮੱਸਿਆ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ ਜਿਹੜਾ ਹੈਗਾ ਚੱਲ ਰਿਹਾ ਚੈਨਲ ਦੇ ਉੱਪਰ ਹੀ ਹੈਗਾ ਗਾ, ਠੀਕ ਆ ਜੀ। ਤੇ ਕੋਸ਼ਿਸ਼ ਕਰਾਂਗੇ। ਬਹੁਤ ਸਾਰੇ ਵੀਰ ਕਹਿ ਦਿੰਦੇ ਆ ਫੇਕ ਆ, ਫੇਕ ਉਹ ਹੁੰਦਾ ਜਿਹੜੀ ਕੋਈ ਘਟਨਾ ਨਾ ਹੋਈ ਹੋਵੇ, ਜਿਹਦੇ ਵਿੱਚ ਕੋਈ ਮੈਸੇਜ ਨਾ ਹੋਵੇ। ਅਸੀਂ ਤਾਂ ਕੋਸ਼ਿਸ਼ ਕਰਦੇ ਹਾਂ ਹਰ ਵਾਰ ਤੇ ਬਹੁਤ ਮੰਦਾ ਸੱਚੀ ਮੁੱਚੀ ਇਹ ਹਾਲ ਸੀ ਗਲੀ ਦਾ ਜਿਹੜਾ ਤੁਹਾਨੂੰ ਇੱਕ ਵਿਖਾਇਆ ਗਿਆ ਟੀਮ ਦੇ ਜ਼ਰੀਏ। ਜਿਹੜੇ ਲੋਕ ਸੀ ਉਹ ਬਿਲਕੁਲ ਉੱਥੋਂ ਦੇ ਰਹਿਣ ਵਾਲੇ ਸੀ, ਉਹ ਇਸ ਤਰ੍ਹਾਂ ਦਾ ਨਰਕ ਕੱਟ ਰਹੇ ਆ। ਤੁਹਾਡੇ ਸ਼ਹਿਰ ਦੇ ਵਿੱਚ, ਤੁਹਾਡੀ ਗਲੀ ਮੁਹੱਲੇ ਦੇ ਵਿੱਚ ਵੀ ਜੇ ਕੋਈ ਇਦਾਂ ਦੀ ਸਮੱਸਿਆ ਹੈ, ਪਰ ਹਕੀਕਤ ਹੋਵੇ, ਤੁਸੀਂ ਸੱਚ ਲਈ ਬੋਲਣਾ ਜਾਣਦੇ ਹੋ, ਸੱਚ ਲਈ ਖੜਨਾ ਜਾਣਦੇ ਹੋਵੋ, ਤੇ ਤੁਹਾਡੇ ਪਿੰਡ ਪਹੁੰਚ ਕੇ ਤੁਹਾਡੇ ਪਿੰਡ ਦਾ ਹਾਲ ਵੀ ਜ਼ਰੂਰ ਦਿਖਾਵਾਂਗੇ। ਤੇ ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ jaskarnsinghmaluka। ਧੰਨਵਾਦ ਜੀ।